ਸਤਿ ਸ਼੍ਰੀ ਅਕਾਲ ਜੀ ਤੁਹਾਡੇ ਸਾਰਿਆਂ ਦਾ, ਸਵਾਗਤ ਹੈ ਤੁਹਾਡੇ ਆਪਣੇ channel Gill Neeli Ravi Dairy Farming forty-seven 'ਚ। ਮੈਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ। ਅੱਜ ਸਾਡੇ ਨਾਲ ਨੇ ਮੌਜੂਦ ਇਸ ਚੈਨਲ ਦੇ ਓਨਰ ਗੁਰਪ੍ਰੀਤ ਸਿੰਘ ਗਿੱਲ। ਹਾਂਜੀ ਗਿੱਲ ਸਾਹਿਬ, ਕੀ ਹਾਲ ਚਾਲ ਨੇ? ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਤਾਂ ਤੁਹਾਨੂੰ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਸਿਮਰਨ ਵੀਰ, ਤੇਰਾ ਬਹੁਤ ਧੰਨਵਾਦ ਜਿਹੜਾ ਆਪਾਂ ਅੱਜ ਪਹਿਲਾ podcast ਸਟਾਰਟ ਕਰਨ ਜਾ ਰਹੇ ਹਾਂ।
ਹਾਂਜੀ।
ਉਸ ਤੋਂ ਬਾਅਦ ਆਪਣੇ ਜਿਹੜੇ ਚੈਨਲ ਨਾਲ ਵੀਰ ਜੁੜੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਤੇ ਬਹੁਤ ਬਹੁਤ ਸਵਾਗਤ ਆ ਤੁਹਾਡਾ ਵੀਰੇ। ਜਿਵੇਂ ਕਿ ਤੁਹਾਡੇ ਅੱਜ ਕਈ ਸਵਾਲ ਹੋਣਗੇ ਮੈਨੂੰ, ਤੇ ਉਹਨਾਂ ਦੇ ਆਪਾਂ ਤੁਹਾਨੂੰ ਬਿਲਕੁਲ ਸਹੀ ਜਾਣਕਾਰੀ, ਇਨਫੋਰਮੇਸ਼ਨ ਸਹੀ ਦੇਵਾਂਗੇ। ਤੇ ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ ਆਪਣੇ ਚੈਨਲ ਤੇ ਪਹਿਲਾ podcast ਆਪਣਾ, ਤੇ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਾਰਿਆਂ ਨੂੰ।
ਤੁਹਾਡਾ ਵੀ ਜੀ। ਹਮ। ਗਿੱਲ ਸਾਹਿਬ, ਤੁਸੀਂ ਫਾਰਮਿੰਗ ਕਿੱਥੋਂ ਮਤਲਬ ਸ਼ੁਰੂ ਕੀਤੀ? ਤੁਹਾਡੇ ਮਨ ਵਿੱਚ ਕੀ ਆਇਆ ਜੋ ਤੁਸੀਂ ਫਾਰਮਿੰਗ ਮੈਂ ਅੱਜ ਸ਼ੁਰੂ ਕਰਾਂ? ਆਪਾਂ ਸਾਰਾ podcast ਹੋਇਆ ਤਾਂ ਤੁਹਾਨੂੰ ਦੱਸਣ ਚੱਲੀਏ ਫਾਰਮਿੰਗ ਦੇ ਰਿਲੇਟਡ ਹੋਏਗਾ, ਪਰ ਸਾਰੀ ਜੋ ਵੀ ਤੁਹਾਨੂੰ ਇਨਫੋਰਮੇਸ਼ਨ ਹੋਏਗੀ ਸਾਰੀ ਆਪਾਂ ਗਿੱਲ ਸਾਹਿਬ ਨਾਲ ਕਲੀਅਰ ਕਰਾਂਗੇ, ਜੋ ਜੋ ਵੀ ਫਾਰਮਿੰਗ ਦੇ ਰਿਲੇਟਡ ਹੁੰਦੀ ਹੈ। ਤੁਹਾਡਾ ਕਿੱਥੋਂ ਮਤਲਬ ਮਤਲਬ ਦਿਲ ਕੀਤਾ ਕਿ ਮੈਂ ਹੁਣ ਫਾਰਮਿੰਗ ਸ਼ੁਰੂ ਕਰਾਂ?
ਵੇਖੋ, ਜਿਵੇਂ ਕਿ ਸਿਮਰਨ ਵੀਰ ਆਪਣੇ ਗੱਲ ਸਾਹਿਬ ਵੀ ਪਸ਼ੂ ਜਾਨਵਰ ਜਿਵੇਂ ਆਪਣੇ ਸ਼ੁਰੂ ਤੋਂ ਬਜ਼ੁਰਗਾਂ ਵੇਲੇ ਤੋਂ ਰੱਖੇ ਆ ਘਰੇ। ਬਜ਼ੁਰਗਾਂ ਵੇਲੇ ਤੋਂ ਰੱਖਣ ਦਾ ਸਭ ਤੋਂ ਸਟਾਰਟਿੰਗ ਗੱਲ ਇਹ ਆ ਵੀ ਜਿਹੜਾ ਖੇਤੀਬਾੜੀ, ਜੇ ਆਪਾਂ ਖੇਤੀਬਾੜੀ ਧੰਦਾ ਕਰਦੇ ਹਾਂ ਤੇ ਖੇਤੀਬਾੜੀ ਦੇ ਵਿੱਚ ਇੱਕ ਮਾਲ ਡੰਗਰ ਪਸ਼ੂ, ਘਰ ਦਾ ਦੁੱਧ, ਘਿਓ, ਦਹੀਂ ਜਿਹੜਾ ਆਪਣਾ ਬਣਦਾ। ਉਹਦਾ ਕਾਰਨ ਇਹ ਆ, ਖੇਤੀਬਾੜੀ ਦਾ ਮੇਨ ਕਾਰਨ ਇਹ ਹੁੰਦਾ ਵੀ ਖੇਤੀ ਦਾ ਆਪਾਂ ਖੇਤ ਦੇ ਵਿੱਚ ਕੰਮ ਕਰਦੇ ਹਾਂ। ਬਾੜੀ ਦਾ ਮਤਲਬ ਇਹ ਹੁੰਦਾ ਸੀਗਾ ਕਿ ਜਿਵੇਂ ਆਪਣੇ ਬਾਹਰ ਜਿਵੇਂ ਪੁਰਾਣੇ ਬਜ਼ੁਰਗ ਹੀ ਕਰਦੇ ਹੁੰਦੇ ਸੀਗੇ, ਦਰਖਤ ਲਾ ਦਿੰਦੇ ਸੀ ਖੇਤਾਂ ਦੇ ਵਿੱਚ। ਉਹਦੇ ਦੋ ਫਾਇਦੇ ਹੁੰਦੇ ਸੀ, ਇੱਕ ਤਾਂ ਉਹ ਛਾਂ ਲੈ ਦਿੰਦਾ ਸੀ ਦਰਖਤ ਆਪਾਂ ਨੂੰ, ਦੂਸਰੀ ਗੱਲ ਇਹ ਆ ਵੀ ਆਪਾਂ ਨੂੰ ਆੜ੍ਹਤ 'ਤੇ ਜਾਣ ਦੀ ਲੋੜ ਨਹੀਂ ਸੀ ਪੈਂਦੀ। ਉਹਦਾ ਕਾਰਨ ਇਹ ਸੀ ਆੜ੍ਹਤ 'ਤੇ ਜਾਣ ਦੀ ਨਾ, ਜਿਵੇਂ ਮੰਨ ਲਓ ਐਮਰਜੈਂਸੀ ਆਪਾਂ ਨੂੰ ਕਿਤੇ ਪੈਸਿਆਂ ਦੀ ਜ਼ਰੂਰਤ ਆ, ਅਤੇ ਜਾਂ ਬਜ਼ੁਰਗ ਹੀ ਕਰਦੇ ਸੀ ਕੋਈ ਖੇਤ ਦੇ ਵਿੱਚੋਂ ਦਰਖਤ ਵੇਚ ਲੈਂਦੇ ਸੀ। ਉਸ ਤਰ੍ਹਾਂ ਹੀ ਪਸ਼ੂਆਂ ਦਾ ਸਿਸਟਮ ਆ ਵੀ ਜਦੋਂ ਆਪਾਂ ਨੂੰ ਕੋਈ ਐਮਰਜੈਂਸੀ ਲੋੜ ਪੈਂਦੀ ਆ, ਆਪਾਂ ਆਪਦੇ ਘਰ ਦੇ ਵਿੱਚ ਜਾਂ ਤਾਂ ਇੱਕ ਦੁੱਧ ਵੇਚਦੇ ਹਾਂ, ਆਪਾਂ ਉੱਥੋਂ ਆਪਦਾ ਸਰਕਲ ਚਲਾ ਸਕਦੇ ਹਾਂ।
ਸਰਕਲ ਚੱਲਦਾ ਰਹਿੰਦਾ ਹੈ। ਹਾਂਜੀ।
ਐਮਰਜੈਂਸੀ ਜਿਵੇਂ ਲੋੜ ਪੈਂਦੀ ਆ ਆਪਾਂ ਨੂੰ ਛੋਟੇ ਮੋਟੇ ਘਰੇਲੂ ਕੰਮ ਕਰ ਸਕਦੇ ਹਾਂ। ਜੇ ਆਪਾਂ ਨੂੰ ਜ਼ਿਆਦਾ ਐਮਰਜੈਂਸੀ ਕੋਈ ਲੋੜ ਪੈਂਦੀ ਖੜ੍ਹੇ ਪੈਰ, ਤੇ ਆਪਾਂ ਕੋਈ ਆਪਦਾ ਜਾਨਵਰ ਸੇਲ ਕਰ ਸਕਦੇ ਹਾਂ।
ਮਤਲਬ ਪਸ਼ੂ ਨੂੰ ਸੇਲ ਕਰਕੇ ਆਪਾਂ ਆਪਣਾ ਵਧੀਆ ਮਤਲਬ ਖਰਚਾ ਚਲਾ ਸਕਦੇ ਹਾਂ।
ਹਾਂ, ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਵੀ ਆਪਾਂ ਵਿਆਜ ਤੋਂ ਬਚ ਸਕਦੇ ਹਾਂ।
ਵਿਆਜ ਤੋਂ ਬਾਅਦ, ਬਿਲਕੁਲ ਸਹੀ ਗੱਲ ਹੈ ਜੀ।
ਸਭ ਤੋਂ ਮੇਨ ਸਟਾਰਟਿੰਗ ਕਾਰਨ ਇਹ ਹੈ ਜੀ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਮਤਲਬ ਇਸ ਫਾਰਮਿੰਗ 'ਚ ਜੁੜੇ ਹੋਏ ਨੂੰ? ਮਤਲਬ ਤੁਹਾਡੇ ਦਾਦਾ ਪੜਦਾਦੇ ਵੀ ਇਸ ਲਾਈਨ 'ਚ ਸੀਗੇ ਸ਼ੁਰੂ ਕਿ ਮਤਲਬ ਤੁਹਾਨੂੰ ਸ਼ੌਂਕ ਸੀ ਗੱਲ ਇਹ?
ਦੇਖੋ ਜੀ, ਸਾਨੂੰ ਇਸ ਕੰਮ ਦੇ ਨਾਲ ਪੀੜ੍ਹੀ ਵਾਈਜ਼ ਪੀੜ੍ਹੀ ਜ- ਚੱਲਣ ਡਿਆ ਸਿਸਟਮ।
ਓਕੇ।
ਜਿਵੇਂ ਕਿ ਮੇਰੇ ਦਾਦਾ ਜੀ, ਮੇਰੇ ਪੜਦਾਦਾ ਜੀ ਅਤੇ ਉਹਨਾਂ ਦੇ ਮੇਰੇ ਦਾਦਾ ਜੀ ਦੇ ਉਹਨਾਂ ਦੇ ਛੇ ਭਰਾ, ਸ਼ੁਰੂ ਤੋਂ ਯਾਨੀ ਕਿ ਪਸ਼ੂ ਖੇਤੀਬਾੜੀ ਵਾਹੀ ਕਰਦੇ ਆ।
ਠੀਕ ਹੈ ਜੀ।
ਜਿਵੇਂ ਮੇਰੇ ਸਤਿਕਾਰਯੋਗ ਸਵਰਗਵਾਸ ਪੜਦਾਦਾ ਜੀ ਸਰਦਾਰ ਲੱਧਾ ਸਿੰਘ ਜੀ ਸਵਰਗਵਾਸ ਹੋ ਚੁੱਕੇ ਆ। ਸਾਡਾ ਪਿਛੋਕੜ ਆ ਜਿਹੜਾ ਉਹ ਪਾਕਿਸਤਾਨ ਦੇ ਨਾਲ ਆ, ਜਿਵੇਂ ਕਿ ਲਹਿੰਦੇ ਪੰਜਾਬ ਨਾਲ ਆਪਾਂ ਕਹਿ ਸਕਦੇ ਹਾਂ, ਪਾਰ ਦੇ ਨਾਲ ਸਾਡਾ ਪਿਛੋਕੜ ਆ।
ਹਾਂਜੀ ਹਾਂਜੀ।
ਜਿਵੇਂ ਸਾਡੇ ਦਾਦਾ ਜੀ ਦਾ ਫਾਦਰ ਸਾਹਿਬ ਨੇ, ਉਹ ਪਾਕਿਸਤਾਨ ਦੇ ਵਿੱਚ ਇੱਕ ਪਿੰਡ ਆ ਜੀ ਮੱਦਰ, ਮੱਦਰ ਪਿੰਡ, ਜਿਵੇਂ ਸਾਡੇ ਬਜ਼ੁਰਗਾਂ ਦਾ ਪਾਕਿਸਤਾਨ ਦੇ ਵਿੱਚ ਆ, ਉਹ ਪੰਜ ਸੌ ਕਿੱਲੇ ਦਾ ਬਾਗ ਸੀ ਉੱਥੇ। ਅਤੇ ਉਹ ਤੋਂ ਬਾਅਦ ਵੰਡ ਤੋਂ ਬਾਅਦ ਅਸੀਂ ਇੱਧਰ ਆ ਗਏ, ਨਾਲ ਪਸ਼ੂ ਸੀਗੇ ਸਾਡੇ ਉੱਧਰ, ਪਸ਼ੂ ਉੱਧਰ ਰਹਿ ਗਏ। ਉਸ ਤੋਂ ਬਾਅਦ ਸਾਡੇ ਬਜ਼ੁਰਗ ਇੱਧਰ ਆ ਗਏ। ਜਿਹੜਾ ਸਾਡਾ ਪਿੰਡ ਅਲੋਟਮੈਂਟ ਹੋਇਆ, ਇਹ ਫੌਜੀਆਂ ਦੇ ਨਾਂ 'ਤੇ ਹੋਇਆ ਸੀ ਅਲੋਟਮੈਂਟ।
ਮਤਲਬ ਉਹਨਾਂ ਨੂੰ ਵੀ ਪਸ਼ੂ ਡੰਗਰ ਦਾ ਪੂਰਾ ਸ਼ੌਂਕ ਸੀਗਾ ਉਹਨਾਂ ਨੂੰ ਵੀ।
ਸ਼ੌਂਕ ਸੀ, ਸਾਰੇ ਪਰਿਵਾਰ ਨੂੰ ਹੀ ਸ਼ੌਂਕ ਆ। ਸਾਡੇ ਗਿੱਲ ਪਰਿਵਾਰ ਦੇ ਜਿੰਨੇ ਵੀ ਫੈਮਲੀਸ ਆਉਂਦੀਆਂ ਵਾ, ਸਾਰਿਆਂ ਨੂੰ ਸ਼ੌਂਕ ਆ ਪਸ਼ੂ।
ਤੁਹਾਡੇ ਹਿਸਾਬ ਨਾਲ ਮਤਲਬ ਪਸ਼ੂ ਰੱਖਣ ਦਾ ਕੀ ਫਾਇਦਾ, ਮਤਲਬ ਕੀ ਫਾਇਦੇ ਕੀ ਹੁੰਦੇ ਨੇ ਇਹਦੇ?
ਫਾਇਦੇ ਇਸ ਤਰ੍ਹਾਂ ਵੀਰੇ ਵੀ ਜਿਵੇਂ ਕਿ ਆਪਾਂ ਗੱਲ ਕਰੀਏ ਫਾਇਦਾ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪਤਾ ਵੀ ਇਸ ਟਾਈਮ ਨਕਲੀ ਦੁੱਧ ਬਹੁਤ ਬਣ ਰਿਹਾ।
ਬਹੁਤ ਜ਼ਿਆਦਾ ਹੀ।
ਨਕਲੀ ਦੁੱਧ ਦੇ ਕਾਰਨ ਹੀ ਲੋਕ ਛੱਡ ਗਏ ਸੀ ਪਸ਼ੂ। ਪਰ ਮੇਰੀ ਸੋਚ ਇਹ ਆ ਵੀ ਜ਼ਿਮੀਂਦਾਰਾ ਜੇ ਕਰਦੇ ਆ ਨਾ ਆਪਾਂ, ਅਤੇ ਆਪਾਂ ਨੂੰ ਦੋ ਪਸ਼ੂ ਘੱਟ ਤੋਂ ਘੱਟ ਆਪਣੇ ਘਰ ਦੇ ਵਿੱਚ ਹੋਣੇ ਚਾਹੀਦੇ ਆ।
ਹੋਣੇ ਚਾਹੀਦੇ।
ਉਹਦੇ ਲਈ ਕੀ ਹੈ, ਇੱਕ ਤਾਂ ਆਪਣੀ ਸਿਹਤ ਤੰਦਰੁਸਤ ਰਹਿੰਦੀ ਆ, ਆਪਾਂ ਕੰਮ ਕਰਾਂਗੇ। ਦੂਸਰੀ ਗੱਲ ਇਹ ਆ ਵੀ ਆਪਾਂ ਘਰ ਦਾ ਦੁੱਧ, ਘਿਓ, ਦਹੀਂ, ਲੱਸੀ, ਜਿਵੇਂ ਆਪਣੇ ਪੁਰਾਣੇ ਬਜ਼ੁਰਗ ਘਰ ਦਾ ਸਾਰਾ ਖਾਂਦੇ ਪੀਂਦੇ ਸੀ ਵਧੀਆ ਅਤੇ ਸਿਹਤਮੰਦ ਰਹਿੰਦੇ ਸੀ। ਹੁਣ ਆਪਾਂ ਕੀ ਕਰਦੇ ਹਾਂ, ਬਾਹਰੋਂ ਨਕਲੀ ਦੁੱਧ ਲੈਂਦੇ ਹਾਂ, ਉਹਦਾ ਪਤਾ ਨਹੀਂ ਉਹ ਕਿੱਦਾਂ ਕਿੱਦਾਂ ਨਹੀਂ, ਮਿਲਾਵਟ ਹੁੰਦੀ ਆ।
ਮਿਲਾਵਟ ਹੁੰਦੀ ਹੈ ਜੀ।
ਜਾਂ ਆਪਾਂ ਮੰਨ ਲਓ ਇੱਥੇ ਆਪਾਂ ਆਪਦੇ ਬਰਤਨ ਸਾਫ਼ ਕਰਦੇ ਹਾਂ, ਸਾਫ਼ ਕਰਕੇ ਚੰਗੀ ਤਰ੍ਹਾਂ ਚਵਾਈ ਕਰਦੇ, ਥਣਾਂ ਦੀ ਸਫਾਈ ਕਰਦੇ ਹਾਂ।
ਬਿਲਕੁਲ ਸਹੀ।
ਇਸ ਲਈ ਆਪਾਂ ਨੂੰ ਸ਼ੌਂਕ ਸੀ ਕਿਉਂਕਿ ਆਪਾਂ ਬਜ਼ੁਰਗਾਂ ਨੂੰ ਵੇਂਹਦੇ ਰਹੇ ਹਾਂ ਪੁਰਾਣੇ ਟਾਈਮ ਤੋਂ।
ਮੈਂ ਦੇਖਿਆ ਜਿਹੜੇ ਹੁਣ ਦੇ ਨੌਜਵਾਨ ਆ, ਕਈਆਂ ਨੂੰ ਇਸ ਕੰਮ 'ਚ ਮਤਲਬ ਉਹਨਾਂ ਦਾ ਸ਼ੌਂਕ ਨਹੀਂ ਹੈ, ਕਿਉਂਕਿ ਉਹ ਸਮਝਦੇ ਆ ਕਿ ਇਹ ਕੰਮ ਮਾੜਾ ਹੈ। ਜਿਵੇਂ ਕਹਿੰਦੇ ਗੋਹਾ ਦੇ ਹੱਥ 'ਚ ਲੱਗ ਜੂਗਾ, ਸਾਨੂੰ ਹੋਰ ਤਰ੍ਹਾਂ ਹੋਊਗਾ, ਤੇ ਆਪ ਨੂੰ ਉਹ ਰੁਚੀ ਨਹੀਂ ਆਉਂਦੀ ਇਸ ਕੰਮ 'ਚ ਦਿਖਾਉਂਦੇ।
ਚਲੋ ਹਰ ਇੱਕ ਦੀ ਸੋਚ ਆਪਦੀ ਹੁੰਦੀ ਆ, ਹਰ ਇੱਕ ਦੀ ਆਪਦੀ ਸੋਚ ਆ, ਉਹਨੇ ਕਿਸ ਤਰ੍ਹਾਂ ਚੱਲਣਾ।
ਉਹ ਤਾਂ ਹੈ।
ਜਿਵੇਂ ਹੁਣ ਮੰਨ ਲਓ ਵੀ ਆਪਾਂ ਨੂੰ ਸ਼ੌਂਕ ਆ, ਕੰਮ ਕੋਈ ਵੀ ਸ਼ੌਂਕ ਦੇ ਨਾਲ ਹੋਣਾ।
ਹਾਂਜੀ। ਸ਼ੌਂਕ ਨਾਲ, ਮਜਬੂਰੀ ਨਾਲ ਨਹੀਂ ਕੰਮ ਹੁੰਦਾ।
ਕਿਸੇ ਕਿਸੇ ਭਰਾ ਨੂੰ ਸ਼ੌਂਕ ਆ ਬਾਹਰ ਜਾਣ ਦਾ, ਕਿਸੇ ਭਰਾ ਨੂੰ ਸ਼ੌਂਕ ਆ ਚੰਗੀ ਗੱਡੀ ਲੈਣ ਦਾ, ਕਿਸੇ ਭਰਾ ਨੂੰ ਸ਼ੌਂਕ ਆ ਹੋਰਸ ਰਾਈਡਿੰਗ ਦਾ ਸ਼ੌਂਕ ਆ, ਕਿਸੇ ਨੂੰ ਕਿਸੇ ਨੂੰ ਕਿ ਹਰ ਇੱਕ, ਜਾਂ ਕਿਸੇ ਨੂੰ ਜਿੰਮ ਲਾਉਣ ਦਾ ਸ਼ੌਂਕ ਆ ਜਾਂ ਕਬੱਡੀ ਖੇਡਣ ਦਾ ਸ਼ੌਂਕ ਆ।
ਹਾਂਜੀ ਹਾਂਜੀ। ਇਹ ਕੰਮ ਸ਼ੌਂਕ ਦੇ ਨਾਲ ਹੀ ਹੁੰਦੇ ਆ, ਮਜਬੂਰੀ ਨਾਲ।
ਇਹ ਹਾਂਜੀ, ਇਹ ਸ਼ੌਂਕ ਪਹਿਲਾਂ ਤਾਂ ਆਪਣੇ ਸ਼ੌਂਕ ਆ, ਫਿਰ ਵਿਰਸਾ ਆਪਣਾ ਪੰਜਾਬ ਦਾ ਵਿਰਸਾ। ਜੇ ਪਸ਼ੂ ਡੰਗਰ ਆਪਣੇ ਘਰੇ ਜਾਨਵਰ ਆ, ਉਹਦੇ ਨਾਲ ਕੀ ਕਰਾਂਗੇ ਆਪਾਂ? ਇੱਕ ਸੁਬਾਹ ਉੱਠਾਂਗੇ ਟਾਈਮ ਨਾਲ, ਸੁਬਾਹ ਉੱਠਾਂਗੇ, ਆਪਾਂ ਨਾਲ ਸਰੀਰ ਆਲਸ ਨਹੀਂ ਹੋਊਗਾ।
ਹਾਂਜੀ।
ਜਦੋਂ ਆਪਾਂ ਸੁਬਾਹ ਉੱਠਾਂਗੇ, ਆਪਾਂ ਆਪਦੇ ਮਾਲ ਡੰਗਰ 'ਚ ਜਾਵਾਂਗੇ, ਆਪਾਂ ਨੂੰ ਖੁਸ਼ੀ ਮਿਲਦੀ ਆ। ਫਿਰ ਆਪਾਂ ਉਹਨਾਂ ਨੂੰ ਮਤਲਬ ਕਿ ਚਵਾਈ ਕਰਾਂਗੇ ਉਹਨਾਂ ਦੀ, ਅਤੇ ਆਪਣੇ ਮੱਥੇ ਸਮੁੰਦਰ ਲੱਗੂਗਾ ਦੁੱਧ।
ਹਾਂਜੀ ਹਾਂਜੀ।
ਦੁੱਧ ਅਤੇ ਪੁੱਤ ਬਹੁਤ ਕਿਸਮਤ ਨਾਲ ਮਿਲਦੇ ਆ, ਅਤੇ ਜੇ ਆਪਾਂ ਦੁੱਧ ਪੁੱਤ ਹੀ ਆਪਦਾ ਗਵਾ ਲਿਆ ਤਾਂ ਆਪਣਾ ਪੰਜਾਬ 'ਚ ਰਹਿਣ ਦਾ ਫਾਇਦਾ ਨਹੀਂ ਕੋਈ।
ਬਿਲਕੁਲ ਸਹੀ। ਗਿੱਲ ਸਾਹਿਬ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਮਤਲਬ ਫਾਰਮਿੰਗ 'ਚ ਜੁੜੇ ਹੋਏ, ਕਿੰਨਾ ਟਾਈਮ ਹੋ ਗਿਆ ਮੱਝਾਂ ਰੱਖਿਆ ਹੋਇਆ?
ਮੈਂ ਬਚਪਨ ਤੋਂ ਹੀ ਆਪਦੇ ਸਟਾਰਟਿੰਗ ਯਾਨੀ ਕਿ ਇਸ ਕੰਮ ਦੇ ਵਿੱਚ ਹਾਂ। ਉਸ ਤੋਂ ਬਾਅਦ ਕੀ ਆ ਵੀ ਇੱਕ
ਓਕੇ ਓਕੇ। ਤੁਸੀਂ ਸਟੱਡੀ ਮਤਲਬ ਕਿਵੇਂ, ਕਿੰਨਾ ਪੜ੍ਹੇ ਹੋ ਤੁਸੀਂ?
ਮੈਂ ਮੈਂ ਬੀ ਕੀਤੀ B S C I T ਕੀਤੀ ਹੋਈ ਹੈ, ਬੈਚਲਰ ਸੈ ਹਾਂ, ਬੈਚਲਰ ਸਾਇੰਸ ਆਫ ਕੰਪਿਊਟਰ the degree ਕੀਤੀ ਬਾਬਾ ਈਸਰ ਸਿੰਘ ਕਾਲਜ ਤੋਂ।
ਮਤਲਬ ਤੁਹਾਨੂੰ ਕਾਫੀ ਨੌਲੇਜ ਹੈ ਇਸ ਚੀਜ਼ ਬਾਰੇ। ਓਕੇ ਓਕੇ।
ਹਾਂਜੀ, ਉਸ ਤੋਂ ਬਾਅਦ ਮੇਰਾ ਵੈਟਰਨਰੀ ਦਾ ਵੀ ਮੈਂ ਕੋਰਸ ਕੀਤਾ ਹੋਇਆ।
ਮਤਲਬ ਤੁਹਾਨੂੰ ਫਾਰਮਿੰਗ ਦੇ ਰਿਲੇਟਡ ਪੂਰੀ ਨੌਲੇਜ ਹੈਗੀ ਹੈ ਜੀ।
ਹਾਂਜੀ, ਮੈਂ ਬਹੁਤ ਪੁਰਾਣੇ ਦੋ ਹਜ਼ਾਰ ਦਸ ਤੋਂ ਇਸ ਫੀਲਡ ਦੇ ਵਿੱਚ ਹਾਂ। ਹਾਲਾਂਕਿ ਮੈਂ YouTube 'ਤੇ ਲੇਟ ਆਇਆ ਅਤੇ ਪਰ ਮੈਂ ਇਸ ਫੀਲਡ ਦੇ ਵਿੱਚ ਦੋ ਹਜ਼ਾਰ ਦਸ ਤੋਂ ਹਾਂ।
ਤੁਹਾਡੇ ਕੋਲ, ਤੁਹਾਡੇ ਫਾਰਮ ਵਿੱਚ ਕਿਹੜੀਆਂ-ਕਿਹੜੀਆਂ ਮਤਲਬ ਤੁਸੀਂ ਨਸਲਾਂ ਰੱਖੀਆਂ ਨੇ, ਮਤਲਬ ਕਿਹੜੀ-ਕਿਹੜੀ ਨਸਲ ਵੈਸੇ ਤਾਂ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਪਹਿਲਾਂ ਹੁੰਦੀਆਂ ਨੇ ਮੱਝਾਂ ਦੀਆਂ ਜੀ?
ਵੇਖੋ, ਪਸ਼ੂਆਂ ਦੇ ਵਿੱਚ ਕਈ ਤਰ੍ਹਾਂ ਦੀਆਂ ਬਰੀਡਸ ਹੁੰਦੀਆਂ, ਜਿਵੇਂ ਮੰਨ ਲਓ ਜੇ ਮੱਝਾਂ ਦੀ ਗੱਲ ਕਰੀਏ, ਇਹਨਾਂ ਦੇ ਵਿੱਚ ਨੀਲੀ ਰਾਵੀ ਹੋ ਗਈ, ਮੋਹਰਾ ਹੋ ਗਈ, ਜਫਰਾਬਾਦੀ ਹੋ ਗਈ, ਸੂਰਤੀ ਹੋ ਗਈ, ਬੰਨੀ ਹੋ ਗਈ, ਹੋਰ ਕਈ ਤਰ੍ਹਾਂ ਦੀਆਂ ਨਸਲਾਂ ਹੁੰਦੀਆਂ।
ਹਾਂਜੀ। ਮਤਲਬ ਕਾਫੀ ਨਸਲ ਇਹਨਾਂ ਵਿੱਚ ਹੁੰਦੀਆਂ ਜੀ। ਓਕੇ।
ਅਤੇ ਉਹ ਜਿਵੇਂ ਗਾਵਾਂ ਦੇ ਵਿੱਚ ਹੋ ਗਈ, ਸਾਹੀਵਾਲ ਹੋ ਗਈ, ਐਚ ਐਫ ਹੋ ਗਈ, ਜਰਸੀ ਹੋ ਗਈ, ਬ੍ਰਾਹਮਣ ਹੋ ਗਈ, ਕਈ ਤਰ੍ਹਾਂ ਦੀਆਂ ਨਸਲਾਂ ਹੁੰਦੀਆਂ ਇਹਦੇ ਵਿੱਚ।
ਤੁਹਾਨੂੰ ਪਰਸਨਲੀ ਕਿਹੜੀ ਮਤਲਬ ਬਰੀਡ ਸਭ ਤੋਂ ਵਧੀਆ ਲੱਗਦੀ ਹੈ ਜੀ?
ਵੇਖੋ ਜੀ, ਮੈਂ ਨੀਲੀ ਰਾਵੀ ਮੱਝ ਨੂੰ ਜ਼ਿਆਦਾ ਪਹਿਲ ਦਿੰਦਾ।
ਕਿਉਂ, ਮਤਲਬ ਕੀ ਉਹਦੇ ਵਿੱਚ ਕੀ ਖਾਸੀਅਤ ਹੈ ਜੀ?
ਉਹਦਾ ਕਾਰਨ ਇਹ ਆ ਵੀ ਸਾਡੇ ਬਜ਼ੁਰਗਾਂ ਕੋਲ ਜਿਹੜੀ ਪੁਰਾਣੇ ਸਮੇਂ ਤੋਂ ਪਾਰ ਜਿਹੜੀ ਬਲੱਡ ਲਾਈਨ ਸੀ, ਉਹ ਨੀਲੀ ਰਾਵੀ ਸੀ। ਨੀਲੀ ਅਲੱਗ ਆ, ਰਾਵੀ ਅਲੱਗ ਆ, ਪਰ ਹੁਣ ਸਾਡੇ ਇੰਡੀਆ ਦੇ ਵਿੱਚ ਕ੍ਰੋਸ ਵੱਜ ਕੇ ਨੀਲੀ ਰਾਵੀ ਬਣ ਗਈ ਹੈ।
ਠੀਕ ਹੈ ਜੀ।
ਅਸੀਂ ਨੀਲੀ ਰਾਵੀ ਨੂੰ ਤਾਂ ਪਿਆਰ ਕਰਦੇ ਹਾਂ ਵੀ ਸਾਡੇ ਬਜ਼ੁਰਗਾਂ ਦਾ ਮਤਲਬ ਉਹਦੇ ਨਾਲ ਇੱਕ ਇਤਿਹਾਸ ਇਤਿਹਾਸ ਵੀ ਇੱਕ ਰਿਸ਼ਤਾ ਸਾਡੇ ਬਜ਼ੁਰਗਾਂ ਦਾ, ਅਸੀਂ ਤਾਂ ਨੀਲੀ ਰਾਵੀ ਨੂੰ ਪਹਿਲ ਦਿੰਦੇ ਹਾਂ।
ਤੁਸੀਂ ਕੋਈ ਠੀਕ ਹੈ ਜੀ। ਤੁਸੀਂ ਕੋਈ ਹੋਰ ਨਸਲ ਵੀ ਮਤਲਬ ਰੱਖੀ ਆਪਦੇ ਕੋਲ, ਚੈੱਕ ਕੀਤੀ ਤੁਸੀਂ ਉਹ ਵੀ?
ਨਹੀਂ, ਸਾਡੇ ਕੋਲ ਪਹਿਲਾਂ ਮੇਰੇ ਕੋਲ ਕੁਛ ਕੁ ਜਾਨਵਰ ਮੋਹਰਾ ਦੇ ਵੀ ਸੀਗੇ ਅਤੇ ਮੋਹਰਾ ਤੋਂ ਮੇਰੇ ਕੋਲ ਨੀਲੀ ਰਾਵੀ ਜਾਨਵਰ ਸੀਗੇ।
ਠੀਕ ਹੈ ਜੀ।
ਜਿਵੇਂ ਹੁਣ ਮੰਨ ਲਓ ਵੀ ਨੀਲੀ ਰਾਵੀ ਨੂੰ ਤਾਂ ਮੈਂ ਪਹਿਲ ਦੇਣੀ ਦੇਣੀ, ਕਿਉਂਕਿ ਸਾਡਾ ਪਿਛੋਕੜ ਨੀਲੀ ਰਾਵੀ ਨਾਲ ਆ।
ਹਾਂਜੀ ਹਾਂਜੀ।
ਅਤੇ ਉਦੋਂ ਬਾਅਦ ਜੇ ਆਪਾਂ ਗੱਲ ਕਰੀਏ ਮੋਹਰਾ ਦੀ, ਮੋਹਰਾ ਵੀ ਚੰਗੀ ਬਲੱਡ ਲਾਈਨ ਆ, ਪਰ ਨੀਲੀ ਰਾਵੀ ਦੇ ਵਿੱਚ ਕਈ ਖਾਸੀਅਤ ਚੀਜ਼ਾਂ ਨੇ। ਉਹਨਾਂ ਬਾਰੇ ਵਿਚਾਰ ਕਰਦੇ ਹੋਏ, ਸੋਚਦਿਆਂ ਵਿਚਾਰਦਿਆਂ ਦੇ ਬਜ਼ੁਰਗਾਂ ਦੇ ਟਾਈਮ ਤੋਂ ਦੇਖਦੇ ਹਾਂ ਅਤੇ ਨੀਲੀ ਰਾਵੀ ਨੂੰ ਹੀ ਪਹਿਲ ਤਾਂ ਹੀ ਦਿੱਤੀ ਆ ਵੀ ਸਾਡਾ ਇੱਕ ਦਿਲੀ ਪਿਆਰ ਆ ਨੀਲੀ ਰਾਵੀ ਨਾਲ, ਦਿਲ ਤੋਂ ਪਿਆਰ ਆ ਨੀਲੀ ਰਾਵੀ ਨਾਲ।
ਮਤਲਬ ਸ਼ੁਰੂ ਤੋਂ ਤੁਹਾਡਾ ਪਿਛੋਕੜ ਨੀਲੀ ਰਾਵੀ ਨਾਲ ਹੈ। ਹਾਂਜੀ ਹਾਂਜੀ। ਸ਼ੁਰੂ ਤੋਂ ਤੁਸੀਂ ਮਤਲਬ ਨੀਲੀ ਰਾਵੀ ਨਹੀਂ ਵਰਤਦੇ।
ਹਾਂਜੀ, ਨੀਲੀ ਰਾਵੀ ਨੂੰ ਹੀ ਅਸੀਂ ਪਹਿਲ ਦਿੰਦੇ ਹਾਂ। ਹਾਂਜੀ।
ਤੁਹਾਡੇ ਹਿਸਾਬ ਨਾਲ ਇਸ ਫਾਰਮਿੰਗ ਲਾਈਨ 'ਚ ਕੋਈ ਲਾਭਦਾਇਕ ਫਾਇਦੇ ਹੈਗੇ ਆ ਕਿ ਤੁਸੀਂ ਕੀ ਸੋਚ ਰਹੇ ਹੋ ਇਸ ਧੰਦੇ ਨੂੰ?
ਵੇਖੋ ਜੀ, ਲਾਭਦਾਇਕ ਧੰਦਾ ਬਹੁਤ ਆ ਇਹ, ਪਰ ਇਹਨੂੰ ਕਰਨ ਦੇ ਲਈ ਤਰੀਕਾ ਹੋਣਾ ਚਾਹੀਦਾ। ਜਿਵੇਂ ਕਿ ਆਪਾਂ ਇੱਕ ਘਰ ਪਾਉਂਦੇ ਹਾਂ, ਪਹਿਲਾਂ ਆਪਾਂ ਉਹਦੇ ਵਾਸਤੇ ਜਗ੍ਹਾ ਲੱਭਦੇ ਹਾਂ।
ਹਾਂਜੀ।
ਜਗ੍ਹਾ ਲੱਭਣ ਦਾ ਕਾਰਨ ਇਹ ਹੁੰਦਾ ਵੀ ਆਪਾਂ ਵੇਖਦੇ ਹਾਂ ਵੀ ਇਹ ਰੋਡ ਨਾਲ ਲੱਗਦੀ ਹੈ, ਆਪਣਾ ਟਰੈਕਟਰ, ਟਰਾਲੀ, ਗੱਡੀ ਸਹੀ ਅੰਦਰ ਆਊਗੀ, ਫਿਰ ਆਪਾਂ ਉਹਦੀ ਨੀਂਹ ਮਜ਼ਬੂਤ ਰੱਖਦੇ ਹਾਂ।
ਹਾਂਜੀ।
ਜਿੰਨਾ ਚਿਰ ਆਪਣੇ ਕੋਲ ਨੀਂਹ ਨਹੀਂ ਮਜ਼ਬੂਤ ਹੈਗੀ, ਆਪਾਂ ਛੱਤ ਨਹੀਂ ਖਿਲਾਰ ਸਕਦੇ ਉਹਨਾਂ ਨੇ। ਉਹਦੇ ਲਈ ਵਰਕ ਕਰਨਾ ਪੈਂਦਾ, ਸਮਾਂ ਲੱਗਦਾ, ਵੇਟ ਕਰਨੀ ਪੈਂਦੀ ਆ। ਜਿਹੜਾ ਬੰਦਾ ਸਬਰ ਕਰ ਗਿਆ, ਵੇਟ ਕਰ ਗਿਆ, ਉਹ ਹਰ ਕਿੱਤੇ 'ਚ ਕਾਮਯਾਬ ਹੋ ਜਾਊਗਾ। ਉਹਦਾ ਕਾਰਨ ਇਹ ਹੈ ਵੀ ਜਦੋਂ ਆਪਣੇ ਕੋਲ ਬਰੀਡ ਹੋਊਗੀ, ਫੀਡ ਨਹੀਂ ਬਰੀਡ, ਪਹਿਲ ਦੇ ਆਧਾਰ 'ਤੇ ਬਰੀਡ ਹੋਣੀ ਚਾਹੀਦੀ ਹੈ, ਫੀਡ ਫਿਰ ਕੰਮ ਦਊਗੀ।
ਠੀਕ ਹੈ। ਹਾਂਜੀ।
ਜੇ ਆਪਣੇ ਕੋਲ ਬਰੀਡ ਹੀ ਹੈ ਨਹੀਂ ਤੇ ਆਪਣਾ ਫੀਡ ਪਾਉਣ ਦਾ ਕੋਈ ਫਾਇਦਾ ਨਹੀਂ।
ਕੋਈ ਫਾਇਦਾ ਨਹੀਂ।
ਹਾਂਜੀ।
ਠੀਕ, ਤੁਸੀਂ ਜਿਵੇਂ ਤੁਸੀਂ ਮੈਨੂੰ ਦੱਸਿਆ ਕਿ ਤੁਸੀਂ ਵਧੀਆ ਸਟੱਡੀ ਕੀਤੀ ਹੈ, ਤੁਸੀਂ ਕੋਈ ਜੌਬ ਕਿਉਂ ਨਹੀਂ ਲੱਭੀ? ਤੁਸੀਂ ਫਾਰਮਿੰਗ ਦੇ ਵਿੱਚ ਹੀ ਕਿਉਂ ਆਏ?
ਵੇਖੋ ਜੀ, ਜੋਬ ਤੇ ਫਾਰਮਿੰਗ 'ਚ ਫਰਕ ਬਹੁਤ ਆ। ਇੱਕ ਕਿੱਤਾ ਹੁੰਦਾ ਜੀ ਆਪਾਂ ਮਾਲਕ ਬਣ ਕੇ ਰਹਿਣਾ, ਇੱਕ ਕਿੱਤਾ ਆਪਾਂ ਕਿਸੇ ਦੇ ਥੱਲੇ ਲੱਗਣਾ।
ਹਾਂਜੀ। ਮਤਲਬ ਜੇ ਤੁਸੀਂ ਦੱਸਿਆ ਮੈਨੂੰ ਵਧੀਆ ਪੜ੍ਹੇ, ਤੁਸੀਂ ਜੌਬ ਕਰਕੇ ਆਪਦਾ ਕੋਈ ਮੈਨੇਜਰ ਵੀ ਬਣ ਗਏ, ਵਧੀਆ ਤੁਸੀਂ ਪੋਸਟਿੰਗ ਤੇ ਹੋ ਸਕਦੇ ਸੀਗੇ।
ਵੇਖੋ ਜੀ, ਹਾਂਜੀ, ਜਿਹੜਾ ਪਸ਼ੂਆਂ ਦਾ ਕਿੱਤਾ ਨਾ, ਇਹਨੂੰ ਸੌ ਤੋਂ ਲੈ ਕੇ ਤੇ ਕਰੋੜ ਤੱਕ ਲਿਜਾ ਸਕਦੇ ਆਪਾਂ।
ਹਾਂਜੀ।
ਉਹ ਕਿਸ ਤਰ੍ਹਾਂ ਵੀ ਮੰਨ ਲਓ ਇੱਕ ਉਦਾਹਰਨ ਵਜੋਂ ਤੁਹਾਨੂੰ ਮੈਂ ਦੱਸਣ ਲੱਗਾ ਵੀ ਆਪਣੇ ਘਰੇ ਤਕਰੀਬਨ ਮੰਨ ਕੇ ਚੱਲੋ ਪੱਚੀ ਪਸ਼ੂ ਆ, ਤਕਰੀਬਨ ਆਪਣੇ ਕੋਲ ਪੱਚੀ ਪਸ਼ੂ ਆ, ਜੇ ਉਹਦੇ ਵਿੱਚੋਂ ਦਸ ਪਸ਼ੂ ਮਿ- ਮਿਲਦੇ ਆ, ਪੰਦਰਾਂ ਪਸ਼ੂ ਜਾਂ ਡਰਾਈ ਆ ਜਾਂ ਤੋਕੜਾ ਜਾਂ ਸੂਣ ਵਾਲੇ ਆ।
ਠੀਕ ਹੈ ਜੀ। ਹੂੰ ਹੂੰ।
ਜੇ ਮੰਨ ਲਓ ਆਪਾਂ ਨੋਰਮਲ ਜਿਹਾ ਇੱਕ ਦੁੱਧ ਦਾ ਯਾਨੀ ਕਿ ਸਿਸਟਮ ਜੇ ਵੇਖੀਏ ਤੇ ਆਪਣੇ ਕੋਲ ਇੱਕ ਕੁਆਂਟਲ ਦੁੱਧ ਹੋਊਗਾ ਦਸ ਪਸ਼ੂਆਂ ਦਾ, ਪੰਜ ਕਿਲੋ ਸਵੇਰੇ, ਪੰਜ ਕਿਲੋ ਸ਼ਾਮ, ਇੱਕ ਪਸ਼ੂ ਥੱਲੇ ਦਸ ਕਿਲੋ, ਯਾਨੀ ਕਿ ਇੱਕ ਕੁਆਂਟਲ ਦੁੱਧ ਬਣ ਗਿਆ ਪੰਜਾਹ ਕਿਲੋ ਸਵੇਰੇ, ਪੰਜਾਹ ਕਿਲੋ ਸ਼ਾਮ।
ਹੂੰ। ਸ਼ਾਮ ਸ਼ਾਮੀ।
ਉਹਦਾ ਸਿਮਰਨ ਵੀਰ ਤੂੰ ਇੱਕ ਨੋਰਮਲ ਜਿਹਾ ਤੈਨੂੰ ਛੋਟਾ ਜਿਹਾ ਇੱਕ ਉਦਾਹਰਨ ਵਜੋਂ ਮੈਂ ਜੇ ਦੱਸਾਂ, ਪੰਜਾਹ ਰੁਪਈਏ ਰੇਟ ਲਾ, ਪੰਜਾਹ ਰੁਪਈਏ ਰੇਟ ਲਾ ਤੇ ਆਪਾਂ ਉਹਦਾ ਸੁਬਾਹ ਦਿਹਾੜੀ ਸੁੱਤੇ ਪਏ ਉੱਠ ਕੇ ਕਿੰਨੀ ਦਿਹਾੜੀ ਪਾਉਣੇ ਆ?
ਹੂੰ ਹੂੰ।
ਪੱਚੀ ਸੌ ਰੁਪਈਆ ਪੰਜਾਹ ਕਿਲੋ ਦੁੱਧ ਦੀ, ਤੇ ਪੱਚੀ ਸੌ ਰੁਪਈਆ ਸ਼ਾਮ ਨੂੰ, ਪੰਜ ਹਜ਼ਾਰ ਰੁਪਈਆ ਬਣ ਗਿਆ।
ਹੂੰ ਹੂੰ। ਸ਼ਾਮ ਨੂੰ।
ਪੰਜ ਹਜ਼ਾਰ ਦੀ ਇਨਕਮ ਆਪਣੀ ਹੋ ਗਈ ਡੇਢ ਲੱਖ ਰੁਪਈਆ। ਤੇ ਜੇ ਆਪਾਂ ਉਹਦਾ ਅੱਧ ਕਰੀਏ,
ਹੂੰ।
ਡੇਢ ਲੱਖ ਦਾ ਜੇ ਆਪਾਂ ਅੱਧ ਕਰ ਦਈਏ ਤੇ ਪਝੱਤਰ ਹਜ਼ਾਰ ਰੁਪਈਆ ਆਪਣੀ, ਜੇ ਆਪਾਂ ਪਸ਼ੂਆਂ ਨੂੰ ਖੁੱਲ੍ਹਾ ਦਾਣਾ ਪਾਵਾਂਗੇ, ਵੀ ਮੰਨ ਲਓ ਪਝੱਤਰ ਹਜ਼ਾਰ ਰੁਪਈਏ ਦਾ ਆਪਾਂ ਖੁੱਲ੍ਹਾ ਦਾਣਾ ਪਾਉਣੇ, ਮੰਨ ਲਓ ਪੱਚੀ ਸੌ ਰੁਪਈਆ ਆਪਣੀ ਬਚਤ ਤੇ ਪੱਚੀ ਸੌ ਰੁਪਈਆ ਆਪਾਂ ਦਾਣਾ ਪਾਈਏ ਪਸ਼ੂਆਂ ਨੂੰ, ਤੇ ਆਪਣਾ ਬਹੁਤ ਵਧੀਆ ਘਰ ਦਾ ਗੁਜ਼ਾਰਾ ਵੀ ਹੁੰਦਾ, ਆਪਾਂ ਨੂੰ ਕਮਾਈ ਵੀ ਹੁੰਦੀ ਆ।
ਸੇਵਿੰਗ ਤੁਸੀਂ ਕਹਿ ਰਹੇ ਹੋ ਜਿੱਦਾਂ। ਹੂੰ ਹੂੰ।
ਪਝੱਤਰ ਹਜ਼ਾਰ ਰੁਪਈਆ ਸਮਝ ਲਓ ਵੀ ਇੱਕ ਆਪਣੀ ਇਨਕਮ ਹੋ ਗਈ ਮਹੀਨੇ ਦੀ। ਉਦੋਂ ਉੱਤੇ ਆਪਾਂ ਕਿੰਨਾ ਅੱਗੇ ਲਿਜਾ ਸਕਦੇ ਹਾਂ, ਉਹ ਆਪਣੇ ਤੇ ਡਿਪੈਂਡ ਆ।
ਹਾਂਜੀ। ਹੂੰ ਹੂੰ। ਮਤਲਬ ਜਦੋਂ ਕਿਸੇ ਮੇਰੇ ਵੀਰ ਭਰਾ ਨੇ ਡੇਅਰੀ ਫਾਰਮਿੰਗ ਦਾ ਕੰਮ ਸ਼ੁਰੂ ਕਰਨਾ ਹੈ, ਉਹਨੂੰ ਕੀ ਕੀ ਚੀਜ਼ਾਂ ਦੇਖਣੀਆਂ ਪਏਗੀਆਂ, ਕਿੰਨੀ ਉਹਨਾਂ ਦੇ ਮੇਨ ਲੋਕਾਂ ਨੂੰ ਪ੍ਰੋਬਲਮ ਇਹ ਹੈ ਕਿ ਸਾਨੂੰ ਕਿੰਨਾ ਪੈਸਾ ਜੇਬ ਵਿੱਚ ਸਾਡਾ ਚਾਹੀਦਾ ਜੇ ਅਸੀਂ ਕੰਮ ਸ਼ੁਰੂ ਕਰਨਾ ਹੈ?
ਹਾਂਜੀ। ਉਹਦੇ ਵੀਰੇ ਦੋ ਕਾਰਨ ਆ। ਪਹਿਲਾ ਕਾਰਨ ਆ ਲੇਬਰ ਦੀ ਬਹੁਤ ਦਿੱਕਤ ਆ, ਸਭ ਤੋਂ ਵੱਡੀ ਕਾਰਨ ਲੇਬਰ ਦੀ ਦਿੱਕਤ ਆ, ਕਿਉਂਕਿ ਨਵੇਂ ਮੁੰਡੇ ਇਸ ਚੀਜ਼ ਨੂੰ ਚੰਗਾ ਨਹੀਂ ਸਮਝਦੇ।
ਹਾਂਜੀ। ਨਹੀਂ ਸਮਝਦੇ।
ਉਸ ਤੋਂ ਬਾਅਦ ਜਿਹੜਾ ਬੰਦੇ ਨੇ ਡੇਅਰੀ ਫਾਰਮ ਦਾ ਕਿੱਤਾ ਕਰਨਾ, ਉਹ ਕਿੰਨੀ ਕੁ ਖਿੱਚ ਰੱਖਦਾ।
ਉਹ ਆਪਦੇ ਵਰਕ ਕਰ ਸਕਦਾ ਆਪ ਖੁਦ। ਮੰਨ ਲਓ ਐਮਰਜੈਂਸੀ ਆ, ਆਪਣੇ ਕੋਲ ਲੇਬਰ ਨਹੀਂ ਹੈਗੀ, ਆਪਾਂ ਉਹਨਾਂ ਕੋਲ ਜਾਨਵਰ ਰੱਖੀਏ ਵੀ ਆਪਾਂ ਆਪ ਕਰ ਸਕੀਏ। ਉਸ ਤੋਂ ਬਾਅਦ ਇਹ ਆ ਵੀ ਉਹ ਆਪ ਜਿਹੜਾ ਬੰਦਾ ਹੱਥੀਂ ਕੰਮ ਕਰੂਗਾ, ਲੇਬਰ ਨੂੰ ਪਿੱਛੇ ਰੱਖ ਕੇ, ਉਹ ਬੰਦਾ ਹੰਡਰਡ ਪਰਸੈਂਟ ਮੈਂ ਲਿਖ ਕੇ ਦਿੰਦਾ ਗਰੰਟੀ ਨਾਲ ਉਹ ਕਾਮਯਾਬ ਹੋਊਗਾ।
ਸਮਝ ਗਿਆ।
ਕਿਉਂਕਿ ਜਿਹੜਾ ਸਮਾਂ ਚੱਲਦਾ ਆ, ਹਰ ਇੱਕ ਬੰਦਾ ਚਾਹੁੰਦਾ ਵੀ ਮੈਂ ਯਕਦਮ ਛਾਲ ਮਾਰ ਕੇ ਅੱਗੇ ਲੰਘ ਜਾ, ਪਰ ਸਮਾਂ ਲੱਗਦਾ।
ਬਿਲਕੁਲ ਸਹੀ ਗੱਲ ਹੈ।
ਜਿਵੇਂ ਕਿ ਸਟਾਰਟਿੰਗ, ਜਿਵੇਂ ਹੁਣ ਆਪਾਂ ਆਪਦੇ ਜਾਨਵਰਾਂ ਦੀ ਗੱਲ ਕਰੀਏ, ਆਪਾਂ ਸਟਾਰਟਿੰਗ ਕੀਤਾ ਸੀ ਹੁਣ ਦੁਬਾਰਾ ਤੋਂ।
ਹੂੰ।
ਸਟਾਰਟਿੰਗ ਕਰਨ ਦਾ ਕਾਰਨ ਇਹ ਸੀ ਵੀ ਆਪਾਂ ਤਕਰੀਬਨ ਕੋਈ ਪੱਚੀ ਕੁ ਯਾਨੀ ਕਿ ਝੋਟੀਆਂ ਪਾਈਆਂ ਸੀ ਇੱਕ ਸਾਲ ਏਜ ਦੀਆਂ।
ਹਾਂਜੀ।
ਤਿੰਨ ਸਾਲ ਹੋ ਗਏ ਸਿਮਰਨ ਵੀਰ, ਤੈਨੂੰ ਵੀ ਪਤਾ ਆਪਾਂ ਮਿਹਨਤ ਕੀਤੀ ਹੈ, ਮਿਹਨਤ ਕੀਤੀ ਆ।
ਓਕੇ ਓਕੇ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਅੱਜ ਆਪਾਂ ਨੂੰ ਉਸ ਪਰਮਾਤਮਾ ਨੇ ਉਸ ਮਿਹਨਤ ਦਾ ਫਲ ਪਾਇਆ। ਆਪਣੇ ਝੋਟੀਆਂ ਤਕਰੀਬਨ ਸੂਣ ਲਈ ਤਿਆਰ ਆ। ਇੱਕ ਝੋਟੀ ਸੂਈ ਆ ਆਪਣੇ ਫਾਰਮ 'ਤੇ ਪਹਿਲੀ, ਉਸ ਤੋਂ ਬਾਅਦ ਹੁਣ ਝੋਟੀਆਂ ਫੇਰ ਸਟਾਰਟ ਹੋਣਗੀਆਂ ਸੂਣੀਆਂ, ਅਤੇ ਆਪਣੀ ਤਿੰਨ ਸਾਲ ਦੀ ਮਿਹਨਤ ਯਾਨੀ ਕਿ ਰੰਗ ਲਿਆਊਗੀ।
ਓਕੇ ਜੀ।
ਆਪਾਂ ਨੀਂਹ ਬੰਨ੍ਹ ਲਈ ਅੱਜ, ਨੀਂਹ ਬੱਝ ਕੇ ਗਾਂਹ ਅੱਗੇ ਪਰਮਾਤਮਾ ਨੂੰ ਪਤਾ ਜੋ ਕਰਨਾ।
ਹੂੰ। ਜਿੱਦਾਂ ਬਰੀਡਿੰਗ ਕੀ ਚੀਜ਼ ਹੈ, ਮਤਲਬ ਬਰੀਡਿੰਗ ਆਪਾਂ ਨੂੰ ਕਿਸ ਤਰ੍ਹਾਂ ਮਤਲਬ ਕਰਨੀ ਚਾਹੀਦੀ ਹੈ, ਮੈਨੂੰ ਦੱਸੋ ਹੈ ਕੀ ਚੀਜ਼ ਹੈ ਬਰੀਡਿੰਗ ਦਾ?
ਬਰੀਡਿੰਗ ਦੋ ਤਰ੍ਹਾਂ ਦੀ ਹੁੰਦੀ ਵੀਰ। ਬਰੀਡਿੰਗ ਦਾ ਮਤਲਬ ਇਹ ਹੁੰਦਾ ਵੀ ਜਦੋਂ ਆਪਾਂ ਕਿਸੇ ਵੀ ਜਾਨਵਰ ਨੂੰ ਸਿਲੈਕਟ ਕਰਦੇ ਹਾਂ, ਹਰ ਇੱਕ ਜਾਨਵਰ ਆਪਾਂ ਬਾਹਰੋਂ ਲੈਣਾ, ਉਹਦੀ ਬਣਤਰ 'ਚ ਫਰਕ ਹੁੰਦਾ।
ਹੂੰ ਹੂੰ।
ਜੇ ਆਪਾਂ ਬਰੀਡਿੰਗ ਦਾ ਮਤਲਬ ਲਈਏ, ਬਣਤਰ 'ਚ ਇਸ ਤਰ੍ਹਾਂ ਫਰਕ ਹੁੰਦਾ ਵੀ ਜਦੋਂ ਕੋਈ ਕ੍ਰੋਸ ਵੱਜਾ ਹੁੰਦਾ ਜਾਨਵਰਾਂ ਦਾ, ਉਹ ਪ੍ਰੋਬਲਮ ਆਉਂਦੀ ਹੈ ਆਪਾਂ ਨੂੰ ਕ੍ਰੋਸ ਵੱਜੇ 'ਚ। ਆਪਾਂ ਨੂੰ ਪਿਓਰਟੀ ਪਿਓਰਟੀ ਰੱਖਣੀ ਚਾਹੀਦੀ ਹਮੇਸ਼ਾ। ਪਿਓਰਟੀ ਦਾ ਤੁਹਾਨੂੰ ਮੈਂ ਇਸ ਤਰ੍ਹਾਂ ਉਦਾਹਰਨ ਵਜੋਂ ਦੱਸਦਾ ਵੀ ਇੱਕ ਝੋਟੀ ਇੱਕ ਝੋਟੀ ਤੁਸੀਂ ਵੱਖਰੀ ਬਰੀਡ ਦੀ ਲਿਓ, ਇੱਕ ਕ੍ਰੋਸ ਬਰੀਡ ਦੀ ਲਿਓ, ਇੱਕ ਫੁੱਲ ਹੰਡਰਡ ਪਰਸੈਂਟ ਬਰੀਡ ਦੀ ਹੋਊਗੀ, ਤੁਹਾਨੂੰ ਆਪਦੇ ਬਣਤਰ ਪਤਾ ਲੱਗੂਗਾ।
ਹਾਂਜੀ ਹਾਂਜੀ।
ਬਰੀਡਿੰਗ ਕਿਸ ਤਰ੍ਹਾਂ ਹੋਊਗੀ? ਜੇ ਆਪਾਂ ਬਰੀਡਿੰਗ ਕਰਨੀ ਹੈ ਤਾਂ ਘੱਟ ਤੋਂ ਘੱਟ ਆਪਾਂ ਨੂੰ ਆਪਦੇ ਫਾਰਮ ਦੇ ਉੱਤੇ ਇੱਕ ਝੋਟਾ ਵਰਤਣਾ ਪੈਣਾ।
ਠੀਕ ਹੈ ਜੀ।
ਉਹ ਕਿਸ ਤਰ੍ਹਾਂ ਉਹਦਾ ਰਿਜ਼ਲਟ ਲੈਣਾ ਪੈਣਾ ਆਪਾਂ ਨੂੰ।
ਕਿਹੜੀ ਨਸਲ ਦਾ ਤੁਸੀਂ ਕਹੋਗੇ?
ਆਪਣੇ ਕੋਲ ਨੀਲੀ ਰਾਵੀ ਦਾ ਝੋਟਾ ਹੋਊਗਾ ਤੇ ਆਪਾਂ ਨੀਲੀ ਦਾ ਹੀ ਵਰਤਾਂਗੇ।
ਨੀਲੀ। ਠੀਕ ਹੈ ਜੀ।
ਜੇ ਮੰਨ ਲਓ ਕਈ ਮੱਝਾਂ ਰਾਵੀ ਟੱਚ ਹੁੰਦੀਆਂ, ਕਈ ਨੀਲੀ ਟੱਚ ਹੁੰਦੀਆਂ ਵਾ, ਉਸ ਹਿਸਾਬ ਨਾਲ ਝੋਟਾ, ਹਰ ਇੱਕ ਝੋਟਾ ਹਰ ਇੱਕ ਮੱਝ ਵਾਸਤੇ ਨਹੀਂ ਹੁੰਦਾ।
ਹਾਂਜੀ।
ਜੇ ਆਪਾਂ ਬਰੀਡਿੰਗ ਕਰਨੀ, ਹਰ ਇੱਕ ਝੋਟਾ ਹਰ ਇੱਕ ਮੱਝ ਵਾਸਤੇ ਨਹੀਂ ਹੁੰਦਾ।
ਨਹੀਂ ਹੁਣ
ਪਰ ਉਹਦੇ 'ਚ ਕੀ ਆ ਵੀ ਆਪਾਂ ਲੰਮਾ ਇੱਕ ਝੋਟਾ ਆਪਾਂ ਨੂੰ ਵਧੀਆ ਮਿਲ ਗਿਆ ਨਾ, ਆਪਾਂ ਉਹਨੂੰ ਸਾਰੀਆਂ ਮੱਝਾਂ ਦੇ ਲਾ ਕੇ ਚੈੱਕ ਕਰੋ।
ਮਤਲਬ ਕੀ ਕਿਵੇਂ ਪਤਾ ਲੱਗਦਾ ਕਿ ਇਹ ਝੋਟਾ ਬੈਸਟ ਹੈ? ਮਤਲਬ ਤੁਸੀਂ ਇਹਨੂੰ ਕਹੋ ਕਿ ਹਾਂ ਗੁੱਡ ਹੈ ਜੀ, ਕਿਵੇਂ ਤੁਸੀਂ ਪਰਖ ਕਿਵੇਂ ਕਰ ਸਕਦੇ ਹੋ ਦੀ?
ਪਰਖ ਦੋ ਤਰੀਕੇ ਨਾਲ ਹੁੰਦੀ ਆ। ਜਿਵੇਂ ਕਿ ਮੰਨ ਲਓ ਆਪਣੇ ਕੋਲੇ ਇੱਕ ਮੋਹਰਾ ਮੱਝ ਆ, ਮੋਹਰਾ ਮੱਝ ਤੇ ਆਪਾਂ ਨੂੰ ਝੋਟਾ ਪਤਾ ਲੱਗੂਗਾ ਵੀ ਨੀਲੀ ਦਾ ਝੋਟਾ ਕਿਵੇਂ ਸੂੰਦਾ।
ਹਾਂਜੀ।
ਜਿਵੇਂ ਹੁਣ ਆਪਣੇ ਕੋਲ ਇੱਕ ਬੂਰੀ ਝੋਟੀ ਸੂਈ ਹੈ, ਬੂਰੀ ਝੋਟੀ ਦੇ ਵਿੱਚ ਤੁਸੀਂ ਵੇਖੋ ਵੀ ਮੱਝ ਦੀ ਜਿਹੜੀ ਝੋਟੀ ਦੀ ਬਣਤਰ ਆ, ਉਹਦਾ ਰੰਗ ਆ, ਉਹਦਾ ਕਲਰ ਆ, ਬੂਲੇ ਬੂਰੇ ਕਲਰ 'ਚ ਆ, ਬੱਚਾ ਕਾਲਾ ਆ।
ਹਾਂਜੀ।
ਉੱਥੇ ਆਪਾਂ ਜਿਹੜਾ ਝੋਟਾ ਵਰਤਿਆ ਸੀ, ਉਹ ਆਪਣੀ ਸੋਚ ਮੁਤਾਬਕ ਆਪਾਂ ਉਹਨੂੰ ਪੰਜਾਹ ਪਰਸੈਂਟ ਸੋਚਿਆ ਸੀ ਵੀ ਵਧੀਆ ਸੂਊਗਾ, ਉਹ ਸੌ ਪਰਸੈਂਟ ਵਧੀਆ ਸੂਇਆ।
ਹੂੰ ਹੂੰ।
ਬੂਰੀ ਮੱਝ ਰੱਖਣ ਦਾ ਸਭ ਤੋਂ ਵੱਡਾ ਕਾਰਨ ਇਹ ਸੀ ਵੀ ਆਪਾਂ ਝੋਟੇ ਸਿਲੈਕਟ ਕਰਨ ਵਾਸਤੇ ਬੂਰੀਆਂ ਰੱਖੀਆਂ।
ਹੂੰ।
ਬੂਰੀਆਂ ਮੱਝਾਂ ਰੱਖਣ ਦਾ ਕਾਰਨ ਇਹ ਸੀ ਵੀ ਆਪਾਂ ਨੂੰ ਸਿਲੈਕਟ ਦਊਗਾ ਵੀ ਇਹ ਝੋਟਾ ਵਾਕਈ ਆਪਦੇ ਵੱਲ ਨੂੰ ਲਿਜਾਂਦਾ, ਉਹਦਾ ਬਲੱਡ ਸਟਰੋਂਗ ਆ, ਉਹ ਉਹਦੇ ਜੀਨਸ ਕਾਮਯਾਬ ਆ, ਉਹ ਤਾਂ ਫਿਰ ਆਪਾਂ ਬੂਰੀਆਂ ਝੋਟੀਆਂ ਰੱਖੀਆਂ ਸੀ।
ਠੀਕ। ਮਤਲਬ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਵੈਟਰਨਰੀ ਦੇ ਰਿਲੇਟਡ ਵੀ ਸਟੱਡੀ ਕੀਤੀ ਹੈ, ਜਿਵੇਂ ਕਈ ਲੋਕਾਂ ਦਾ ਮੈਂ ਦੇਖਿਆ ਕਮੈਂਟ, ਤੁਹਾਡੇ ਮੈਂ ਪੇਜ ਖੋਲਿਆ ਸੀਗਾ, ਉੱਥੇ ਦੇਖਿਆ ਲੋਕਾਂ ਨੇ ਕਈਆਂ ਨੇ ਕਮੈਂਟ ਕੀਤਾ ਹੋਇਆ ਕਿ ਡੀਵਾਰਮਿੰਗ ਕਿਵੇਂ ਕਰਦੇ ਆ।
ਹਾਂਜੀ। ਡੀਵਾਰਮਿੰਗ ਦੋ ਤਰੀਕੇ ਨਾਲ ਹੁੰਦੀ ਆ। ਇੱਕ ਡੀਵਾਰਮਿੰਗ ਮੈਡੀਕਲ ਟੈਬਲੇਟ ਨਾਲ ਕੀਤੀ ਜਾਂਦੀ ਹੈ, ਗੋਲੀ ਨਾਲ ਕੀਤੀ ਜਾਊਗੀ।
ਹਾਂਜੀ।
ਇੱਕ ਇੱਕ ਜਿਹੜੀ ਆਪਾਂ ਡੀਵਾਰਮਿੰਗ ਕਰਨੀ ਆ, ਉਹ ਦੁੱਧ ਦੇ ਵਿੱਚ ਹਾਲੋਂ ਲੈਣੀ ਆ ਆਪਾਂ ਪੰਜਾਹ ਗ੍ਰਾਮ, ਉਹਦੇ ਤਰੀਕੇ ਨਾਲ ਕੀਤੀ ਜਾਊਗੀ।
ਓਕੇ। ਹੂੰ ਹੂੰ। Okay okay.
ਉਹਦਾ ਕਾਰਨ ਕੀ ਆ, ਜਦੋਂ ਆਪਾਂ ਡੀਵਾਰਮਿੰਗ ਕਰਦੇ ਆ, ਸਟਾਰਟਿੰਗ ਡੀਵਾਰਮਿੰਗ ਕਰਨ ਦਾ ਬਹੁਤ ਲੰਮਾ ਪ੍ਰੋਸੈਸ ਆ। ਸਟਾਰਟਿੰਗ ਜਦੋਂ ਬੱਚਾ ਸੂੰਦਾ, ਤਕਰੀਬਨ ਉਹਦੀ ਏਜ ਸੱਤ ਦਿਨ ਹੋ ਗਈ ਹੈ।
ਹਾਂਜੀ।
ਜਦੋਂ ਆਪਾਂ ਉਹਨੂੰ ਸ਼ਾਮ ਨੂੰ ਦੁੱਧ ਪਿਆਉਣਾ, ਇੱਕ ਟੈਬਲੇਟ ਦੇਣੀ ਆ, ਉਸ ਤੋਂ ਬਾਅਦ ਉਹਨੂੰ ਦੁੱਧ ਛੱਡ ਦੇਣਾ।
ਓਕੇ।
ਸੱਤ ਦਿਨ ਹੋ ਗਏ, ਸੱਤ ਦਿਨਾਂ ਨੂੰ ਤੁਸੀਂ ਪਲੱਸ ਕਰੋ, ਪੰਦਰਾਂ ਦਿਨ ਬਾਅਦ ਫਿਰ ਟੈਬਲੇਟ ਦੇਣੀ ਹੈ।
ਪੰਦਰਾਂ ਦਿਨ ਦੇ ਬਾਅਦ।
ਤਰੀਕ ਨੋਟ ਕਰ ਲਓ, ਰਿਮਾਈਂਡਰ ਲਾ ਲਓ, ਅੱਜ ਕੱਲ੍ਹ ਤਾਂ ਕੰਮ ਹੀ ਬਹੁਤ ਸੌਖਾ, ਮੋਬਾਈਲ 'ਤੇ ਰਿਮਾਈਂਡਰ ਲਾਓ।
ਹੂੰ ਹੂੰ। ਫੋਨ 'ਤੇ, ਹਾਂਜੀ, ਲੱਗ ਜਾਂਦਾ।
ਪੰਦਰਾਂ ਦਿਨ ਬਾਅਦ ਫਿਰ ਟੈਬਲੇਟ ਦੇਣੀ ਆ।
ਓਕੇ।
ਪੰਦਰਾਂ ਤੋਂ ਪਲੱਸ ਪੰਦਰਾਂ ਨੂੰ ਪੰਦਰਾਂ ਨੂੰ ਗੁਣਾ ਜਮ੍ਹਾਂ ਕੀਤਾ ਤੇ ਆਪਾਂ ਤੀਹ ਦਿਨ ਹੋ ਗਏ।
ਹਾਂਜੀ, ਤੀਹ ਦਿਨ ਹੋ ਗਏ, ਮਤਲਬ ਮਹੀਨਾ।
ਫਿਰ ਆਪਾਂ ਤੀਹ ਦਿਨ ਤੇ ਦੇਣੀ ਟੈਬਲੇਟ।
ਠੀਕ ਹੈ ਜੀ।
ਤੀਹ ਦਿਨ ਤੋਂ ਬਾਅਦ ਆਪਾਂ ਦੇਣੀ ਤਿੰਨਾਂ ਮਹੀਨਿਆਂ ਦੇ, ਤਿੰਨਾਂ ਮਹੀਨਿਆਂ ਤੋਂ ਛੇਆਂ ਮਹੀਨਿਆਂ ਤੇ, ਫਿਰ ਸਾਲ ਬਾਅਦ ਦੇਣੀ ਆ।
ਤਿੰਨਾਂ ਮਹੀਨਿਆਂ ਬਾਅਦ।
ਫਿਰ ਤੁਸੀਂ ਛੇ ਮਹੀਨਿਆਂ ਬਾਅਦ ਰਿਪੀਟ ਡੀਵਾਰਮਿੰਗ ਕਰੀ ਜਾਓ।
ਜੇ ਰਿਪੀਟ ਕਰਨੀ ਹੈ।
ਉਹ ਹਾਲੋਂ ਨਾਲ ਤਾਂ ਕਰਨੀ ਪੈਂਦੀ, ਕਈ ਪਸ਼ੂਆਂ ਨੂੰ ਮੋਕ ਲੱਗ ਜਾਂਦੀ ਹੈ, ਉਹ ਟੈਬਲੇਟ ਦੇਣ ਨਾਲ ਮਲੱਪ ਨਹੀਂ ਮਾਰਦੇ।
ਓਕੇ।
ਉਹ ਫਿਰ ਦੁੱਧ 'ਚ ਹਾਲੋਂ ਪਾ ਕੇ ਨਾ ਫਿਰ ਉਹ ਨਾਰ ਰਾਹੀਂ ਦੇਈਦੀ ਹੈ।
ਓਕੇ। ਮਤਲਬ ਕਈ ਡੰਗਰ ਜਿਵੇਂ ਕਈ ਗੋਲੀ ਨਹੀਂ ਖਾਂਦੇ, ਉਹਨਾਂ ਨੂੰ ਕਿਸ ਤਰੀਕੇ ਨਾਲ ਆਪਾਂ ਖਵਾ ਸਕਦੇ ਹਾਂ ਜੀ?
ਵੇਖੋ, ਉਹਦਾ ਸੌਖਾ ਤਰੀਕਾ, ਦੁੱਧ 'ਚ ਪਾ ਲਓ, ਉਹਨੂੰ ਸ਼ੇ ਹਿਲਾ ਲਓ, ਸ਼ੇਕ ਕਰ ਲਓ ਤੇ ਨਾਰ ਰਾਹੀਂ ਅੰਦਰ ਦੇ ਦਿਓ।
ਹਾਂਜੀ। ਓਕੇ।
ਇੱਕ ਘੰਟਾ ਪਹਿਲਾਂ ਪੱਠੇ ਨਹੀਂ ਪਾਉਣੇ ਤੇ ਇੱਕ ਘੰਟਾ ਬਾਅਦ 'ਚ ਨਹੀਂ ਪਾਉਣੇ, ਤੇ ਵਧੀਆ ਰਿਜ਼ਲਟ ਮਿਲੂਗਾ।
ਠੀਕ ਹੈ, ਠੀਕ। ਮਤਲਬ ਇਸ ਤਰੀਕੇ ਨਾਲ ਇਹਦੇ ਨਾਲ ਮਤਲਬ ਪੂਰਾ ਡੀਵਾਰਮਿੰਗ ਕੰਪਲੀਟ ਹੋ ਜਾਏਗੀ।
ਹਾਂ, ਕੰਪਲੀਟ ਹੋ ਜੂਗੀ। ਹਾਂਜੀ।
ਬਿਲਕੁਲ ਜੀ। ਤੇ ਡੀਵਾਰਮਿੰਗ ਕਰਨ ਦੇ ਫਾਇਦੇ ਕੀ ਨੇ? ਕੀ ਇਹਦੇ ਨਾਲ ਡੀਵਾਰਮਿੰਗ ਕਰਨਾ ਕੀ ਹੁੰਦਾ ਜੀ?
ਡੀਵਾਰਮਿੰਗ ਦੇ ਫਾਇਦੇ ਇਹ ਆ, ਇਹਦੇ ਵਿੱਚ ਨਾ ਚਾਰ ਤਿੰਨ ਤਰ੍ਹਾਂ ਦੇ ਮਲੱਪ ਹੁੰਦੇ ਜਾਨਵਰ ਦੇ ਅੰਦਰ।
ਹਾਂਜੀ।
ਪੇਟ ਦੇ ਕੀੜੇ, ਜਿਗਰ ਦੇ ਪੀੜੇ ਕੀੜੇ ਹੁੰਦੇ ਇੱਕ।
ਹਾਂਜੀ।
ਉਸ ਤੋਂ ਬਾਅਦ ਕੀ ਹੁੰਦਾ, ਇੱਕ ਜਦੋਂ ਕੀੜੇ ਪੇਟ ਦਿਆਂ ਦੀ ਗੋਲੀ ਆਉਂਦੀ ਹੈ, ਅਤੇ ਉਦੋਂ ਜਿਗਰ ਦੇ ਕੀੜਿਆਂ ਦੀ ਆਉਂਦੀ ਆ, ਇੱਕ ਰਿਊਮਸ ਦੇ ਵਿੱਚ ਹੁੰਦੇ ਆ ਕੀੜੇ।
ਹਾਂਜੀ। ਹਾਂਜੀ। ਓਕੇ ਜੀ।
ਉਹ ਜਦੋਂ ਆਪਾਂ ਇੱਕ ਟੈਬਲੇਟ ਆਊਗੀ ਆਪਣੀ ਪੰਜਾਹ ਰੁਪਏ ਦੀ, ਇੱਕ ਟੈਬਲੇਟ ਆਉਣੀ ਇੱਕ ਸੌ ਵੀਹ ਰੁਪਏ ਦੀ।
ਹਾਂਜੀ।
ਜਿਹੜੀ ਉਦੋਂ ਆਪਾਂ ਟੈਬਲੇਟ ਦੇਣੀ ਆ ਨਾ, ਪਹਿਲਾਂ ਖਾਸ ਧਿਆਨ ਇਹ ਰੱਖਣਾ ਵੀ ਜਿਹੜੀ ਉਹ ਮੱਝ ਸੂਣ ਵਾਲੀ ਨਾ ਹੋਵੇ, ਉਹਨੂੰ ਕਦੇ ਟੈਬਲੇਟ ਨਹੀਂ ਦੇਣੀ, ਚਾਹੇ ਉਹਦੇ ਅੰਦਰ ਮਲਾਪ ਹੋਣ, ਕੋਈ ਦਿੱਕਤ ਨਹੀਂ, ਠੀਕ ਆ, ਉਹਨੂੰ ਨਹੀਂ ਦੇਣੀ ਆਪਾਂ ਗੋਲੀ।
ਓਕੇ। ਓਕੇ।
ਇਹਦੀਆਂ ਦੋ ਨਿਸ਼ਾਨੀਆਂ ਹੁੰਦੀਆਂ, ਜਦੋਂ ਇਹ ਕੀੜੇ ਉਹ ਪੈ ਜਾਂਦੇ ਨਾ ਪਸ਼ੂਆਂ ਦੇ, ਉਹਨਾਂ ਦੇ ਆਈਸ ਦੇ ਵਿੱਚ, ਅੱਖਾਂ ਦੇ ਵਿੱਚ ਗਿੱਡਾਂ ਆਉਣ ਲੱਗ ਪੈਂਦੀਆਂ।
ਹੂੰ। ਅੱਛਾ ਜੀ, ਮਤਲਬ ਪਤਾ ਲੱਗ ਜਾਂਦਾ ਮਲੱਪਾਂ ਦਾ।
ਹਾਂਜੀ, ਪਤਾ ਲੱਗ ਜਾਂਦਾ ਵੀ ਇਹ ਕੀੜੇ ਇਹਦੇ ਅੰਦਰ ਪੇਟ 'ਚ ਪ੍ਰੋਬਲਮ ਆ ਜਾਂ ਕੀੜੇ ਆ। ਅਤੇ ਇੱਕ ਵਾਰ ਟੈਬਲੇਟ ਜਦੋਂ ਦੇਣੀ, ਬਸ ਇਹ ਧਿਆਨ ਰੱਖਣਾ ਵੀ ਉਹ ਤਿੰਨ ਤਰ੍ਹਾਂ ਦੀ ਟੈਬਲੇਟ ਲੈ ਕੇ ਆਉਣੀ, ਜਿਹੜੀ ਉਹਦੇ ਉੱਤੇ ਲਿਖਿਆ ਹੁੰਦਾ ਰੂਮਸ ਦੇ, ਯਾਨੀ ਕਿ ਜਿਗਰ ਦੇ ਕੀੜੇ ਹੋ ਗਏ, ਪੇਟ ਦੇ ਕੀੜੇ ਹੋ ਗਏ, ਇਹ ਤਿੰਨ ਤਰ੍ਹਾਂ ਦੇ, ਯਾਨੀ ਕਿ ਉਹ ਟੈਬਲੇਟ ਲੈਣੀ ਕੋਈ।
ਹਾਂਜੀ ਹਾਂਜੀ, ਸਮਝ ਗਿਆ ਮੈਂ। ਪਹਿਲੇ ਤੇ ਡੀਵਾਰਮਿੰਗ ਦੀ ਆਪਾਂ ਗੱਲ ਕੀਤੀ ਤੇ ਦੂਜੇ ਤੇ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਿਆ ਚਿਚੜਾਂ ਦੀ। ਇਹ ਵੀ ਲੋਕਾਂ ਨੂੰ ਬੜੀ ਪ੍ਰੋਬਲਮ ਹੈ ਕਿ ਸਾਡੇ ਪਸ਼ੂ ਚਿੱਚੜ ਹੈਗੇ ਆ, ਕਿ ਉਹ ਦੁੱਧ ਨਹੀਂ ਚੰਗੀ ਤਰ੍ਹਾਂ ਦਿੰਦੇ, ਉਹਨਾਂ ਨੂੰ ਖੂਨ ਚੂਸ ਲੈਂਦੇ।
ਹਾਂਜੀ,
ਕੀ ਇਹ ਤੁਹਾਡੇ ਹਿਸਾਬ ਨਾਲ ਹੀ ਚਿੱਚੜਾਂ ਦਾ ਕੀ ਹੈਗਾ?
ਇਹ ਦੋ ਦੋ ਗੱਲਾਂ ਹੁੰਦੀਆਂ ਇਹਦੇ ਵਿੱਚ ਵੀਰ ਜੀ। ਗੱਲ ਇਹ ਆ ਵੀ ਜਦੋਂ ਸੌਖਾ ਅਤੇ ਸਹੀ ਤਰੀਕਾ ਦੱਸਦਾ ਇਹਦੇ 'ਤੇ।
ਹਾਂਜੀ।
ਜਦੋਂ ਪੁਰਾਣੇ ਆਪਣੇ ਬਜ਼ੁਰਗ ਹੁੰਦੇ ਸੀ, ਉਹਨਾਂ ਦੇ ਘਰੇ ਮੰਨ ਲਓ ਵੀ ਇੱਕ ਦੇਸੀ ਮੁਰਗੇ ਰੱਖੇ ਹੁੰਦੇ ਸੀ, ਮੁਰਗੀਆਂ, ਠੀਕ ਹੈ ਜੀ।
ਹੂੰ
ਉਹ ਕੀ ਕਰਦੇ ਸੀ, ਇੱਕ ਤਾਂ ਦੇਸੀ ਮੁਰਗਿਆਂ ਤੋਂ ਨਾਲੇ ਤਾਂ ਘਰ ਦੇ ਆਂਡੇ ਜਾਂ ਨਾਲੇ ਆਪਦੇ ਘਰ ਦਾ ਚਿਕਨ ਖਾਣਾ ਜਿਨ੍ਹਾਂ ਨੂੰ ਜ਼ਰੂਰਤ ਹੈ ਨਾ, ਉਹ ਜਿਹੜੇ ਛੋਟੇ ਚਿੱਚੜ ਪੱਟਦੇ ਸੀਗੇ, ਯਾਨੀ ਕਿ ਕੁੱਕੜ, ਮੁਰਗੀਆਂ, ਉਹਦੇ 'ਚੋਂ ਚੱਕ ਲੈਂਦੇ ਸੀ।
ਹੂੰ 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 ਹੂੰ। ਹਾਂਜੀ।
ਇੱਕ ਜਿਵੇਂ ਮੰਨ ਲਓ ਰੂੜੀ ਦੇ ਵਿੱਚ ਹੁੰਦੇ ਸੀ ਕੀੜੇ, ਉਹ ਚੱਕਦੇ ਸੀਗੇ, ਠੀਕ ਆ।
ਹਾਂਜੀ। ਬਿਲਕੁਲ ਸਹੀ।
ਉਹ ਚਿੱਚੜ ਆਪਣੇ ਸਾਰੇ ਚੁਗ ਲੈਂਦੇ ਸੀਗੇ। ਦੋ ਫਾਇਦੇ ਹੁੰਦੇ ਸੀ, ਇੱਕ ਤਾਂ ਆਂਡੇ ਆਉਂਦੇ ਸੀ ਅਤੇ ਇੱਕ ਚਿੱਚੜ ਮਰ ਜਾਂਦੇ ਸੀ।
ਹਾਂਜੀ। ਚਿੱਚੜ ਮਰ ਜਾਂਦੇ ਸੀ।
ਉਹ ਤੋਂ ਬਾਅਦ ਇੱਕ ਹਾਈਟੈਕ ਦੀ ਆਉਂਦੀ ਸਪਰੇਅ ਦਵਾਈ ਆਉਂਦੀ ਆ।
ਦਵਾਈ। ਓਕੇ।
ਉਹਨੂੰ ਤੁਸੀਂ ਕੀ ਕਰਨਾ, ਜੇ ਆਪਣੇ ਕੋਲ ਪਸ਼ੂ ਜ਼ਿਆਦੇ ਆ, ਹਮੇਸ਼ਾ ਇਹ ਧਿਆਨ ਰੱਖਣਾ ਰਾਤ ਨੂੰ ਮਾਰਨੀ ਉਹ।
ਹਾਂਜੀ। ਓਕੇ।
ਮਾਰਨੀ ਕਿਵੇਂ ਆ? ਪਸ਼ੂਆਂ ਨੂੰ ਨਵਾ ਦਿਓ।
ਹਾਂਜੀ।
ਨਵਾਉਣ ਤੋਂ ਬਾਅਦ ਇੱਕ ਆਪਣੇ ਘਰੇ ਸਪਰੇਅ ਪੰਪ ਹੁੰਦਾ, ਇੱਕ ਸਪੈਸ਼ਲ ਲਿਆ ਕੇ ਰੱਖ ਲਓ ਆਪਦੇ ਵਾਸਤੇ, ਉਹ ਦੋ ਹਜ਼ਾਰ ਦਾ ਆਵੇ, ਪੱਚੀ ਸੌ ਦਾ ਆਵੇ।
ਹਾਂਜੀ।
ਉਹਦੇ ਵਿੱਚ ਉਹਦੇ 'ਚ ਕੋਈ ਹੋਰ ਦਵਾਈ ਨਹੀਂ ਵਰਤਣੀ।
ਮਤਲਬ ਸਿਰਫ ਹਾਈ ਟੈਕ ਹੀ ਪਾਉਣੀ ਆਪਾਂ।
ਹਾਈਟੈਕ ਪਾ ਕੇ ਉਹਨੂੰ ਸਾਰੇ ਪਸ਼ੂਆਂ ਨੂੰ ਚੰਗੀ ਤਰ੍ਹਾਂ ਨਵਾ ਦਿਓ ਅਤੇ ਉਹ ਮਾਰ ਕੇ ਤੁਸੀਂ ਸੁਬਾਹ ਨਹਾਉਣੇ ਆ, ਰਾਤ ਨੂੰ ਹਮੇਸ਼ਾ ਇਹ ਧਿਆਨ ਰੱਖਣਾ ਰਾਤ ਨੂੰ ਮਲਣੀ ਦਵਾਈ।
ਓਕੇ, ਰਾਤ ਨੂੰ ਹੀ ਲਾਉਣੀ ਆ।
ਉਹਦਾ ਇਹ ਆ ਵੀ ਉਹ ਕਈ ਵਾਰੀ ਪਸ਼ੂ ਬਾਹਰ ਜਾਂਦੇ ਹੁਣ ਮੇਰੇ ਤਾਂ, ਉਹਦਾ ਕਾਰਨ ਇਹ ਆ ਵੀ ਚਮੜੀ ਨਹੀਂ ਚਮਾਉਂਦੀ ਨਹੀਂ ਗੀ ਉਹ, ਰਾਤ ਨੂੰ ਠੰਡਾ ਮੌਸਮ ਹੁੰਦਾ, ਡੰਗਰ ਬੈਠੇ ਰਹਿੰਦੇ।
ਹਾਂਜੀ। ਮਤਲਬ ਤੁਹਾਡੇ ਕਹਿਣ ਦਾ ਮਤਲਬ ਰਾਤ ਨੂੰ ਉਹਨਾਂ ਨੂੰ ਦਵਾਈ ਮਾਰ ਕੇ ਬਾਅਦ ਛੱਡ ਦਿਓ, ਸਵੇਰ ਦੇ।
ਹਾਂ, ਛੱਡ ਦਿਓ ਜਾਂ ਬੰਨੇ ਹੋਣ ਜਾਂ ਕਿਵੇਂ ਮਰਜ਼ੀ। ਹਾਂਜੀ, ਉਹ ਆਪਦੀ 'ਤੇ ਡਿਪੈਂਡ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਠੀਕ ਹੈ। ਇੱਕ ਮੈਂ ਤੁਹਾਨੂੰ ਪੁੱਛਣ ਲੱਗਾ, ਬੁੱਲ ਜਿਹੜੇ ਪੀਟੀ ਬੁੱਲ ਤੇ ਡੋਮੀਨੇਟਡ ਬੁੱਲ 'ਚ ਕੀ ਡਿਫਰੈਂਸ ਹੈ? ਮੈਂ ਪੁੱਛ ਤੁਹਾਨੂੰ ਕਿੰਨਾ ਟਾਈਮ ਤੋਂ ਸੋਚ ਰਿਹਾ, ਕਮੈਂਟ ਦੇਖੇ ਲੋਕਾਂ ਦੇ।
ਅੱਛਾ, ਇੱਕ ਪੀ ਪੀਟੀ ਬੁੱਲ ਅਤੇ ਡੋਮੀਨੇਟ ਬੁੱਲ ਇਹ ਹੁੰਦਾ ਵੀ ਜਿਵੇਂ ਮੰਨ ਲਓ ਪੀਟੀ ਬੁੱਲ ਆ, ਪੀਟੀ ਬੁੱਲ ਆਪਾਂ ਉਹਨੂੰ ਕਹਿ ਸਕਦੇ ਹਾਂ ਵੀ ਮੰਨ ਲਓ ਜਿਹੜੇ ਸਾਨ੍ਹਾਂ ਦੀਆਂ ਧੀਆਂ ਦੁੱਧ 'ਤੇ ਆ ਗਈਆਂ।
ਹਾਂਜੀ।
ਉਹ ਹੋ ਗਿਆ ਪੀਟੀ ਬੁੱਲ।
ਹਾਂਜੀ।
ਪੀਟੀ ਬੁੱਲ ਦੀ ਸਿਲੈਕਸ਼ਨ ਕਿਵੇਂ ਹੋਊਗੀ? ਵੀ ਮੰਨ ਲਓ ਪੀਟੀ ਬੁੱਲ ਆਪਾਂ ਇੱਕ ਨਾਰਮਲ ਆਪਣੇ ਘਰੇ ਝੋਟੀ ਆ, ਉਹ ਦਸ ਕਿਲੋ ਦੁੱਧ ਦਿੰਦੀ ਆ।
ਹਾਂਜੀ।
ਕੀ ਪੀਟੀ ਬੁੱਲ ਨੇ ਆਪਾਂ ਉਹਨੂੰ ਕਵਾਂਗੇ ਜਿਹਨੇ ਦੋ ਕਿਲੋ ਮਾਂ ਨਾਲੋਂ ਅੱਪ ਦੁੱਧ ਕੀਤਾ, ਉਹਨੂੰ ਆਪਾਂ ਪੀਟੀ ਬੁੱਲ ਕਹਿ ਸਕਦੇ ਆ।
ਓਕੇ ਜੀ। ਪੀਟੀ, ਹਾਂਜੀ।
ਡੋਮੀਨੇਟ ਬੁੱਲ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਬੂਰੀ ਮੱਝ ਦੇ ਵਿੱਚੋਂ ਬੱਚਾ ਕਾਲਾ ਆ, ਉਹਨੂੰ ਆਪਾਂ ਡੋਮੀਨੇਟ ਬੁੱਲ ਕਹਿੰਦੇ ਆ।
ਹੂੰ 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 ਹੂੰ।
ਉਹ ਡੋਮੀਨੇਟ ਬੁੱਲ ਹੋ ਗਿਆ ਆਪਣਾ।
ਹਾਂਜੀ ਹਾਂਜੀ।
ਹਾਂਜੀ, ਉਹਨੂੰ ਆਪਾਂ ਡੋਮੀਨੇਟ। ਬਾਕੀ ਪੀਟੀ ਬੁੱਲ ਲੱਭਣ ਦੇ ਲਈ ਬਹੁਤ ਵੱਡਾ ਸੰਘਰਸ਼ ਕਰਨਾ ਪੈਂਦਾ, ਲੰਮਾ ਸਮਾਂ ਲੱਗ ਜਾਂਦਾ ਤੇ ਬਹੁਤ ਦੂਰ ਦੂਰ ਤੱਕ ਪਸ਼ੂ ਵੇਖਣੇ ਪੈਂਦੇ।
ਹੂੰ। ਮਤਲਬ ਜੇ ਤੁਸੀਂ ਫਾਰਮਿੰਗ ਆਪਦੀ ਸ਼ੁਰੂ ਕੀਤੀ ਹੈ, ਤੁਹਾਨੂੰ ਕੀ ਕੀ ਧਿਆਨ ਰੱਖਣਾ ਪੈਂਦਾ ਮੱਝਾਂ ਲਈ ਕਿ ਹਾਂ ਮੈਂ ਇਸ ਚੀਜ਼ ਰੋਜ਼ ਉਹਦੇ ਵੱਲ ਦੇਖਣਾ ਪੈਂਦਾ ਕਿ ਇਹ ਚੀਜ਼ ਸਹੀ ਹੈ ਜੇ ਇਹ ਚੀਜ਼ ਗਲਤ ਹੈ, ਕੀ ਮਤਲਬ ਕਿੰਨਾ ਮੱਝ ਡੰਗਰ ਨੂੰ ਪਾਣੀ ਦੇਣਾ, ਕਿੰਨੀ ਫੀਡ ਦੇਣੀ, ਕਿਵੇਂ ਇਹਨਾਂ ਨੂੰ ਰਾਖੀ ਰੱਖਣੀ, ਕੀ ਕੀ ਇਹਨਾਂ ਨੂੰ ਸਹੂਲਤਾਂ ਮਤਲਬ ਪ੍ਰੋਵਾਈਡ ਕਰਨੀਆਂ ਪੈਂਦੀਆਂ?
ਵੇਖੋ ਜੀ, ਵੇਖੋ, ਸਟਾਰਟਿੰਗ ਮੈਂ ਤੁਹਾਨੂੰ ਦੱਸਦਾ ਇੱਕ ਹੋਰ ਗੱਲ। ਜਿਹੜੇ ਤਾਂ ਪਸ਼ੂ ਦੁੱਧ ਦਿੰਦੇ ਆ, ਉਹਨਾਂ ਨੇ ਜੇ ਮੰਨ ਕੇ ਚੱਲੋ ਵੀ ਇੱਕ ਲੀਟਰ ਦੁੱਧ ਬਣਾਉਣਾ ਵਾ ਤੇ ਪੰਜ ਕਿੱਲੋ ਪਾਣੀ ਪਿੱਛੇ ਇੱਕ ਲੀਟਰ ਦੁੱਧ ਬਣਦਾ।
ਹਾਂਜੀ। ਹੂੰ ਹੂੰ।
ਇੱਕ ਕੁਆਂਟਲ ਪਾਣੀ ਡੇਲੀ ਪਸ਼ੂ ਪੀਂਦਾ, ਇੱਕ ਕੁਆਂਟਲ ਪਾਣੀ ਪੀਂਦਾ, ਅੱਸੀ ਤੋਂ ਇੱਕ ਕੁਆਂਟਲ ਪਾਣੀ ਪੀ ਕੇ ਫਿਰ ਦੁੱਧ ਬਣਦਾ।
ਇੱਕ ਕੁਇੰਟਲ। ਓਕੇ।
ਜੇ ਪਸ਼ੂ ਦੁੱਧ ਦਿੰਦਾ, ਉਹਦਾ ਤੁਸੀਂ ਮੰਨ ਕੇ ਚਲੋ ਕੈਲਕੂਲੇਸ਼ਨ ਕਰ ਲਓ, ਜੇ ਦਸ ਕਿੱਲੋ ਦੁੱਧ ਤੇ ਪੰਜ ਕਿੱਲੋ ਨੂੰ ਦਾਣਾ ਦਿਓ।
ਹੂੰ
ਉਹਦੇ ਨਾਲ ਕੀ ਹੋਊਗਾ? ਇੱਕ ਉਹਦੀ ਬੋਡੀ ਦਾ weight ਨਹੀਂ ਘਟੂਗਾ, ਉਹਦੀ ਚਮਕ ਨਹੀਂ ਘਟੂਗੀ, ਉਹਦੇ ਅੰਦਰ ਜਿਹੜੇ ਤੱਤ ਆ ਉਹ ਪੂਰੇ ਹੋ ਜਾਣਗੇ।
ਹੂੰ ਹੂੰ। ਮਤਲਬ ਆਪਾਂ ਨੂੰ ਕਿੱਦਾਂ ਪਤਾ ਲੱਗੇਗਾ ਕਿ ਮਤਲਬ ਜਿਹੜਾ ਆਪਣਾ ਜਾਨਵਰ ਆ ਹੁਣ ਮਤਲਬ ਰੱਜ ਗਿਆ, ਉਹਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਉਹਨੇ ਪਾਣੀ ਪੂਰਾ ਪੀ ਲਿਆ, ਫੀਡ ਪੂਰੀ ਖਾ ਲਈ, ਇਹ ਕਿੱਦਾਂ ਆਪਾਂ ਨੂੰ ਪਤਾ ਲੱਗੇਗਾ ਇਸ ਬਾਰੇ?
ਉਹਦਾ ਕਾਰਨ ਇਹ ਮੈਂ ਤੁਹਾਨੂੰ ਦੱਸਦਾ, ਬਹੁਤ ਸੌਖਾ ਤਰੀਕਾ।
ਹਾਂਜੀ।
ਜੇ ਤਾਂ ਆਪਣੇ ਘਰੇ ਛੱਪੜ ਆ, ਤਲਾਅ ਬਣਿਆ ਹੋਇਆ ਜਿਹਨੂੰ ਕਹਿ ਸਕਦੇ, ਜਿਵੇਂ ਕਿ ਨਹਿਰ ਆ, ਜਦੋਂ ਆਪਾਂ ਪਸ਼ੂ ਪੂਰੇ ਰੱਜ ਜਾਣਗੇ, ਉਹਨਾਂ ਨੂੰ ਤੁਸੀਂ ਨਹਿਰ ਦੇ ਵਿੱਚ ਬਹਾਓਗੇ ਨਾ ਜਾ ਕੇ, ਤੁਸੀਂ ਕੋਲੇ ਖੜੋਗੇ ਉਹਦੇ, ਉਹ ਜਦੋਂ ਪਸ਼ੂ ਰੱਜੇ ਹੋਣਗੇ ਨਾ, ਉਹ ਪਤਾ ਕਿਵੇਂ ਦੀ ਆਵਾਜ਼ ਕਰਨਗੇ?
ਹੂੰ ਹੂੰ ਹੂੰ
ਜਿਵੇਂ ਸੱਪ ਫੁਕਾਰੇ ਮਾਰਦਾ ਹੁੰਦਾ, ਸੱਪ ਫੁਕਾਰੇ ਮਾਰਦਾ ਨਾ, ਫੂ ਫੂ ਕਰਦਾ, ਉਸ ਤਰ੍ਹਾਂ ਉਹਦੀ ਆਵਾਜ਼ ਆਊਗੀ ਵੀ ਹਾਂ ਅਸੀਂ ਰੱਜੇ ਹਾਂ।
ਹੂੰ। ਓਕੇ। ਹਾਂਜੀ ਹਾਂਜੀ।
ਉੱਥੋਂ ਪਤਾ ਲੱਗ ਜਾਂਦਾ ਵੀ ਆਪਣੇ ਜਾਨਵਰ ਪ੍ਰੋਪਰ ਹੁਣ ਰੱਜੇ ਆ, ਇਹਨਾਂ ਨੂੰ ਹੁਣ ਫਿਰ ਬਹਿਣਗੇ, ਗਾਲਾਂ ਕਰਨਗੇ।
ਹੂੰ ਹੂੰ।
ਅਦਰਵਾਈਜ਼ ਉਹ ਪਾਣੀ 'ਚ ਵੜ ਕੇ ਗਾਲਾਂ ਨਹੀਂ ਕਰਨਗੇ, ਜੇ ਭੁੱਖੇ ਹੋਣਗੇ ਉਹ ਬਾਹਰ ਆ ਜਾਣਗੇ ਪਾਣੀ 'ਚ।
ਮੈਂ ਕਹਿੰਦਾ ਸਾਹਿਬ, ਇੱਕ ਚੀਜ਼ ਹੋਰ ਨੋਟ ਕੀਤੀ ਆ, ਜਦੋਂ ਮਤਲਬ ਆਪਣੀ ਮੱਝ ਸੂੰਦੀ ਹੈ, ਤੁਸੀਂ ਉਹਦੇ ਬਾਪ ਬਾਰੇ ਕਿਉਂ ਨਹੀਂ ਕਿਸੇ ਨੂੰ ਦੱਸਦੇ?
ਹਾਂਜੀ।
ਇਹ ਕੀ ਗੱਲ ਹੈ ਜੀ?
ਯਾਨੀ ਕਿ ਬੱਚਾ ਜਿਹੜਾ ਹੁੰਦਾ, ਬੱਚਾ ਉਹਦਾ, ਹਾਂਜੀ,
ਹਾਂਜੀ, ਬੱਚਾ ਹੁੰਦਾ, ਉਹਦੇ ਬਾਪ ਬਾਰੇ ਕਿਉਂ ਨਹੀਂ ਦੱਸਦੇ ਤੁਸੀਂ ਬੱਚੇ ਦੇ? ਕੀ ਗੱਲ ਹੈ ਜੀ?
ਉਹਦਾ ਕਾਰਨ ਪਤਾ ਕੀ ਆ? ਉਹਦਾ ਕਾਰਨ ਗਿੱਲ ਸਾਹਿਬ, ਸਿਮਰਨ ਵੀਰ, ਇਹ ਆ ਵੀ ਜਦੋਂ ਮੰਨ ਲਓ ਅਸੀਂ ਬੱਚਾ ਦੱਸਦੇ ਤਾਂ ਨਹੀਂ ਗੇ ਫਾਦਰ ਬਾਰੇ, ਅੱਜ ਕੱਲ੍ਹ ਮਹਿੰਗਾਈ ਦਾ ਦੌਰ ਆ।
ਹੂੰ। ਹਾਂਜੀ ਹਾਂਜੀ।
ਮੇਨ ਇੱਕ ਪਸ਼ੂ ਨੂੰ ਆਪਾਂ ਤਿਆਰ ਕਰਨ ਦੇ ਲਈ ਆਪਣੀ ਤਿੰਨ ਸਾਲ ਦੀ ਮਿਹਨਤ ਲੱਗਦੀ, ਤਿੰਨ ਸਾਲ ਦੀ ਮਿਹਨਤ ਲੱਗਦੀ ਆ।
ਹੂੰ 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 ਹੂੰ।
ਮੰਨ ਕੇ ਚੱਲੋ ਮੈਂ ਤੁਹਾਨੂੰ ਕਹਿ ਦਾਂ ਯਾਰ ਵੀ ਫਲਾਣਾ ਸਾਹਣ ਬਹੁਤ ਚੰਗਾ, ਤੁਸੀਂ ਉਹਨੂੰ ਵਰਤ ਲਓ।
ਹੂੰ।
ਠੀਕ ਹੈ। ਉਸ ਤੋਂ ਬਾਅਦ ਕੀ ਹੋਇਆ ਵੀ ਉਹ ਸਾਹਨ ਦੀ ਧੀ ਜਾਂ ਕੱਟਾ ਮਾੜਾ ਨਿਕਲਿਆ, ਕਹਿੰਦੇ ਤੇ ਦੋਸ਼ ਆਇਆ ਮੇਰੇ 'ਤੇ ਆਇਆ।
ਹੂੰ। ਬਿਲਕੁਲ ਸਹੀ।
ਆਪਾਂ ਇਸੇ ਕਰਕੇ ਅਜੇ ਤਾਂ ਹੀ ਨਹੀਂ ਦੱਸਦੇ ਕਿ ਕਿਸੇ ਦਾ, ਕਿਸੇ ਵੀਰ ਭੈਣ ਭਰਾ ਦਾ ਦਿਲ ਨਾ ਟੁੱਟੇ, ਨੁਕਸਾਨ ਨਾ ਹੋਵੇ।
ਹੂੰ।
ਇਹ ਕਾਰਨ ਆ, ਤਾਂ ਇਸ ਕਾਰਨ ਕਰਕੇ ਆਪਾਂ ਨਹੀਂ ਦੱਸਦੇ ਜੀ।
ਮੈਂ ਦਰਅਸਲ ਕੱਲ੍ਹ ਤੁਹਾਡੇ ਜਦੋਂ ਫਾਰਮ ਵਿੱਚ ਆਇਆ, ਮੈਂ ਉੱਥੇ ਦੇਖੀ ਇੱਕ ਚੀਜ਼ ਮੈਨੂੰ ਬੜੀ ਡਿਫਰੈਂਟ ਲੱਗੀ। ਤੁਸੀਂ ਜਾਨਵਰ ਦੇ ਪੈਰਾਂ ਨੂੰ ਸੰਗਲ ਪਾਏ ਹੋਏ ਸੀਗੇ। ਆਮ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਉੱਪਰ ਸੰਗਲ ਗਲ ਨੂੰ ਪਾਏ, ਤੁਸੀਂ ਪੈਰਾਂ ਨੂੰ ਸੰਗਲ ਕਿਉਂ ਪਾਇਆ ਜੀ?
ਉਹਦੇ ਕਾਰਨ ਦੋ ਆ ਜੀ। ਚਲੋ ਮੈਂ ਅੱਧੇ ਜ਼ਿਆਦਾ ਪਸ਼ੂ ਆਪਣੇ ਖੁੱਲ੍ਹੇ ਹੁੰਦੇ ਫਾਰਮ 'ਚ, ਪਾਣੀ ਪੀਂਦੇ ਹਨਾ।
ਹੂੰ। ਹਾਂਜੀ ਹਾਂਜੀ।
ਉਹਦਾ ਕਾਰਨ ਇਹ ਆ, ਪੈਰਾਂ ਨੂੰ ਸੰਗਲ ਮਾਰਨ ਦੇ ਸਭ ਤੋਂ ਦੋ ਵੱਡੇ ਕਾਰਨ ਆ।
ਹੂੰ।
ਜਦੋਂ ਆਪਾਂ ਸੁਬਾਹ ਉੱਠਦੇ ਹਾਂ, ਪਸ਼ੂ ਨੂੰ ਖੋਲ੍ਹਿਆ, ਉਹਦੇ ਪੈਰੀਂ ਹੱਥ ਲੱਗਦਾ, ਠੀਕ ਹੈ।
ਓਕੇ।
ਦੂਸਰੀ ਗੱਲ ਇਹ ਆ ਵੀ ਜਦੋਂ ਮੱਝਾਂ ਤੁਸੀਂ ਵੇਖਿਓ, ਜਦੋਂ ਗਲ 'ਚ ਸੰਗਲ ਪਾਇਆ ਹੋਊਗਾ ਨਾ, ਉਹ ਲੰਮੇ ਨਹੀਂ ਪੈ ਸਕਦੀਆਂ,
ਨਹੀਂ ਪੈ ਸਕਦੇ, ਹਾਂਜੀ।
ਠੀਕ ਆ। ਉਹ ਜਦੋਂ ਪੈਰਾਂ ਨੂੰ ਸੰਗਲ ਲੱਗਾ ਹੋਊਗਾ ਨਾ, ਤਕਰੀਬਨ ਕੋਈ ਦੋ ਢਾਈ ਫੁੱਟ ਦਾ ਸੰਗਲ ਹੁੰਦਾ, ਮੱਝਾਂ ਲਾਤਾਂ ਕੱਢ ਕੇ ਲੰਮੀਆਂ ਪਈਆਂ ਹੋਣਗੀਆਂ।
ਹੂੰ। ਹਾਂਜੀ।
ਤੁਹਾਨੂੰ ਆਮ ਹੀ ਮੈਂ ਵਿਖਾ ਦੂੰਗਾ ਜਦੋਂ ਕਿਤੇ ਤੁਸੀਂ ਫਾਰਮ ਤੇ ਆਏ, ਉਹ ਲੰਮੇ ਪਈਆਂ ਹੋਣਗੀਆਂ।
ਹੂੰ, ਦੇਖਿਆ ਸੀਗਾ ਜੀ ਤੁਹਾਡੇ।
ਦੂਸਰੀ ਗੱਲ, ਆਪਾਂ ਤੁਸੀਂ ਮੇਲੇ ਦੇਖੇ ਇੱਕ ਦੋ ਮੇਰੇ ਨਾਲ ਗਏ ਆ ਤੁਸੀਂ, ਉਹਦੇ ਵਿੱਚ ਜਿਹੜੇ ਕੰਪੀਟੀਸ਼ਨ ਜਾਨਵਰ ਲੜਦੇ ਆ, ਉਹਨਾਂ ਦੀ ਧੌਣ ਬਹੁਤ ਉੱਚੀ ਹੁੰਦੀ ਆ।
ਹੂੰ ਹੂੰ। ਹੂੰ।
ਉਹਦਾ ਕਾਰਨ ਇਹ ਉਹਨਾਂ ਦੇ ਗਲ ਨੂੰ ਸੰਗਲ ਨਹੀਂ ਪਾਇਆ ਹੁੰਦਾ।
ਓਕੇ।
ਇੱਕ ਇੱਕ ਉਹਨਾਂ ਦੇ ਆਮ ਪਸ਼ੂਆਂ ਦੇ ਆਪਾਂ ਧੌਣ ਦੇ ਉੱਤੇ ਵੇਖਦੇ ਹਾਂ ਤੁਸੀਂ, ਉਹ ਗੰਢ ਜਿਹੀ ਵੱਜ ਜਾਂਦੀ ਆ, ਧੌਣਾਂ ਸਾਫ਼ ਰਹਿਣਗੀਆਂ। ਇਹ ਕਾਰਨ ਆ ਪੈਰਾਂ ਨੂੰ।
ਓਕੇ ਓਕੇ ਓਕੇ। ਤੁਹਾਡੇ ਹਿਸਾਬ ਨਾਲ ਪਸ਼ੂ ਨੂੰ ਸੰਗਲ ਪਾਉਣਾ ਚਾਹੀਦਾ ਕਿ ਨਹੀਂ? ਤੁਸੀਂ ਆਪ ਨਾਲ ਸੰਗਲ ਪਾ ਕੇ ਰੱਖਦੇ ਹੋ ਆਪਣੇ ਪਸ਼ੂ ਨੂੰ ਕਿ ਕਿਵੇਂ ਤੁਸੀਂ ਕੀ?
ਨਹੀਂ, ਅਸੀਂ ਪਸ਼ੂਆਂ ਨੂੰ ਸੰਗਲ ਸਿਰਫ ਉਹਨਾਂ ਨੂੰ ਪਾਉਣੇ ਆ ਜੇ ਮੰਨ ਲਓ ਬਾਈ ਚਾਂਸ ਐਮਰਜੈਂਸੀ ਕਿਸੇ ਪਸ਼ੂ ਨੂੰ ਦਾਣਾ ਪਾਉਣਾ ਜਾਂ ਵੱਖਰਾ ਪਾਉਣੇ ਪੱਠੇ, ਅਦਰਵਾਈਜ਼ ਸਾਰੇ ਜਾਨਵਰ ਖੁੱਲ੍ਹੇ ਹੁੰਦੇ ਆ।
ਹੂੰ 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 ਹੂੰ।
ਖੁੱਲ੍ਹੇ ਰੱਖਣ ਦਾ ਕਾਰਨ ਇਹ ਆ ਵੀ ਪਸ਼ੂਆਂ ਨੂੰ ਪਾਣੀ ਬਹੁਤ ਜ਼ਿਆਦਾ ਜ਼ਰੂਰੀ ਚਾਹੀਦਾ।
Okay okay.
ਪਾਣੀ ਖੁੱਲ੍ਹੇ ਰਹਿਣਗੇ, ਪਾਣੀ ਆਪਦੀ ਮਰਜ਼ੀ ਨਾਲ ਪੀਣਗੇ, ਚਾਹੇ ਉਹ ਇੱਕ ਸਿਪ ਲਾਉਣ ਜਾਂ ਇੱਕ ਰੀ ਵਿੱਚ ਬੱਚੇ 'ਚ ਮੂੰਹ ਡੁਬੋਣ ਜਾਂ ਕੁਝ ਵੀ ਕਰਨ, ਅਤੇ ਉਹ ਇਸ ਕਰਕੇ ਆਪਾਂ ਖੁੱਲ੍ਹੇ ਰੱਖਦੇ ਹਾਂ ਜਾਨਵਰ।
ਹੂੰ।
ਪਾਣੀ ਜ਼ਿਆਦਾ ਜ਼ਰੂਰੀ ਆ ਪਸ਼ੂ ਨੂੰ।
ਮੈਂ ਤੁਹਾ ਠੀਕ, ਮੈਂ ਤੁਹਾਡੇ ਨਾਲ ਜਦੋਂ ਗਿਆ ਸੀ ਮੇਲੇ, ਮੈਂ ਉੱਥੇ ਦੇਖਿਆ ਰਾਣਾ ਗੁਰਜੀਤ ਜੀ ਵੀ ਉੱਥੇ ਸਾਡੇ ਨਾਲ ਮੌਜੂਦ ਸੀਗੇ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਨਾਲ ਵੀ ਤੁਹਾਡਾ ਕਾਫੀ ਪਿਆਰ ਆ ਉੱਥੇ। ਉਹਨਾਂ ਨੂੰ ਵੀ ਮਤਲਬ ਕਾਫੀ ਸ਼ੌਂਕ ਹੈ ਤੇ ਪਸ਼ੂ ਦਾ।
ਹਾਂਜੀ, ਉਹਨਾਂ ਸ਼ੌਂਕ, ਹਾਂਜੀ, ਉਹ ਉਹਨਾਂ ਦਾ ਕਾਰਨ ਪਤਾ ਕੀ ਹੈ? ਆਪਣਾ ਇੱਕ ਮਿੱਤਰ ਆ ਯਾਦਵਿੰਦਰ ਬਾਜਵਾ, ਬਹੁਤ ਵਧੀਆ ਨਾਈਸ ਪਰਸਨ ਆ।
ਓਕੇ। ਠੀਕ ਹੈ ਜੀ।
ਉਹਨਾਂ ਦੇ ਥਰੂ ਆਪਣਾ ਪਿਆਰ ਬਣਿਆ ਰਾਣਾ ਸਾਹਿਬ ਜੀ ਨਾਲ।
Okay okay okay.
ਉਹਨਾਂ ਨੂੰ ਸ਼ੌਂਕ ਬਹੁਤ ਆ ਪਸ਼ੂਆਂ ਦਾ ਅਤੇ ਆਪਣੇ ਭਰਾ ਨਾਲ ਬਹੁਤ ਜ਼ਿਆਦਾ ਪਿਆਰ ਆ।
ਹੂੰ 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 ਹੂੰ। ਓਕੇ ਓਕੇ ਓਕੇ।
ਉਹਨਾਂ ਦੇ ਥਰੂ ਆਪਣਾ ਵਧੀਆ ਸਹਿਚਾਰ, ਹੈਲੋ ਹਾਏ ਹੋ ਗਈ ਅਤੇ ਬਹੁਤ ਵਧੀਆ ਰਾਣਾ ਸਾਹਿਬ ਨਾਈਸ ਪਰਸਨ ਆ, ਬਹੁਤ ਚੰਗੇ ਵਧੀਆ ਵਧੀਆ ਇਨਸਾਨ ਆ।
ਹੂੰ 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 ਹੂੰ। ਹਾਂ, ਮੈਂ ਦੇਖਿਆ ਸੀ ਉਹਨਾਂ ਨੂੰ ਵੀ ਕਾਫੀ ਸ਼ੌਂਕ ਹੈ ਇਸ ਚੀਜ਼ ਦਾ।
ਪਸ਼ੂਆਂ ਦਾ ਬਹੁਤ ਜ਼ਿਆਦਾ ਸ਼ੌਂਕ ਸ਼ੌਂਕ।
ਬਹੁਤ ਜ਼ਿਆਦਾ ਸ਼ੌਂਕ ਆ।
ਹਾਂਜੀ
ਉਹਨਾਂ ਨੇ ਵੀ ਆਪਦਾ ਮਤਲਬ ਕਾਫੀ ਵੱਡਾ ਫਾਰਮ ਬਣਾਇਆ ਹੋਇਆ, ਮਤਲਬ ਚੁਣਵੀਆਂ ਜੀ ਉਹਨਾਂ ਨੇ ਮਤਲਬ ਮੱਝਾਂ ਰੱਖੀਆਂ ਹੋਈਆਂ ਉਹਦੇ ਕੋਲ।
ਹਾਂਜੀ। ਉਹਨਾਂ ਹਾਂਜੀ, ਉਹਨਾਂ ਦੇ ਦੋ ਫਾਰਮ ਨੇ।
ਜਦੋਂ ਫਾਰਮ ਨੇ ਉਹਨਾਂ ਦੇ।
ਹਾਂਜੀ, ਦੋ ਫਾਰਮ ਆ। ਚਲੋ ਇੱਕ ਥੋੜ੍ਹਾ ਜਿਹਾ ਪਾਸੇ ਆ, ਇੱਕ ਇੱਥੇ ਆ ਅਤੇ ਹਾਂਜੀ।
ਓਕੇ ਓਕੇ ਓਕੇ. Okay okay. ਉਹਨਾਂ ਨੂੰ ਵੀ ਸ਼ੌ- ਮਤਲਬ ਕਾਫੀ ਸ਼ੌਂਕ ਆ ਉਹਨਾਂ ਨੇ, ਵਧੀਆ ਥਾਂ ਤੋਂ ਉਹਨਾਂ ਨੇ ਮੱਝਾਂ ਆਪਦੀ ਲੈ ਕੇ ਆਉਂਦੇ ਨੇ।
ਸ਼ੌਂਕ, ਹਾਂਜੀ, ਬਹੁਤ ਸ਼ੌਂਕ।
ਬਸ ਤੁਸੀਂ ਆਪਦੇ ਇਸ ਟਾਈਮ ਕਿੰਨੀਆਂ ਮੱਝਾਂ ਨੇ ਤੁਹਾਡੇ ਕੋਲ ਇੱਥੇ?
ਹਾਂਜੀ। ਮੇਰੇ ਕੋਲ ਤਕਰੀਬਨ ਕੋਈ ਬਾਈ ਤੋਂ ਤੇਈ ਝੋਟੀਆਂ ਪਹਿਲਣਾਂ, first timer.
Okay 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 okay.
ਹਾਂਜੀ, First timer ਝੋਟੀਆਂ।
ਠੀਕ ਹੈ ਜੀ।
ਹਾਂਜੀ।
ਤੇ ਮੈਂ ਤੁਹਾਡਾ ਆਖਰੀ ਸਵਾਲ ਗਿੱਲ ਸਾਹਿਬ ਪੁੱਛਣ ਲੱਗਾ ਕਿ ਤੁਸੀਂ ਕਿਹੜਾ ਦਾਣਾ ਮਤਲਬ ਆਪਦੀ ਮੱਝਾਂ ਨੂੰ ਪਾਉਂਦੇ ਹੋ?
ਵੇਖੋ ਜੀ, ਦਾਣਾ ਅਜੇ ਫਿਲਹਾਲ ਕੋਈ ਨਹੀਂ ਪਾ ਰਿਹਾ ਮੈਂ।
ਓਕੇ।
ਉਹਦਾ ਕਾਰਨ ਇਹ ਹੈ ਵੀ ਮੈਂ ਜਿਹੜਾ ਜਾਨਵਰ ਨੂੰ ਬਾਹਰ ਜਾਂਦੇ ਚਰਾਉਣ ਵਾਸਤੇ, ਇਹਨਾਂ ਦਿਨਾਂ 'ਚ ਪੱਠਾ ਬਹੁਤ ਜ਼ਿਆਦਾ ਹੁੰਦਾ ਬਾਹਰ, ਚਰਾਂਦ ਬਹੁਤ ਵਧੀਆ, ਮਿਹਨਤ ਕਰੋ, ਚਰਾਂਦ 'ਤੇ ਪਸ਼ੂ ਜਾਣਗੇ, ਇੱਕ ਤਾਂ ਆਪਣਾ ਦਾਣੇ ਦਾ ਖਰਚਾ ਬਚੂਗਾ ਅਤੇ ਇੱਕ ਆਪਣੇ ਜਿਹੜੀ ਮੰਨ ਲਓ ਵੀ ਪਸ਼ੂਆਂ ਦੇ ਹੱਡ ਪੈਰ ਖੁੱਲ੍ਹਣਗੇ, ਵਧੀਆ ਰਹਿਣਗੇ, ਤੋਰਾ ਫੇਰਾ ਕਰਨਗੇ, ਬਾਹਰ ਪਾਣੀ ਜਾਣਗੇ।
ਹਾਂਜੀ ਹਾਂਜੀ। ਹੂੰ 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 ਹੂੰ। ਬਚੇਗਾ, ਹਾਂਜੀ।
ਆਪਣੇ ਪੁਰਾਣੇ ਬਜ਼ੁਰਗਾਂ ਦੀ ਇੱਕ ਕਹਾਵਤ ਮੈਨੂੰ ਯਾਦ ਆ ਗਈ, ਜਦੋਂ ਆਪਣੇ ਪੁਰਾਣੇ ਬਜ਼ੁਰਗ ਮੱਝਾਂ ਚਾਰਦੇ ਸੀ ਬਾਹਰ, ਉਹ ਬੁੱਢੇ ਨਹੀਂ ਸੀ ਹੁੰਦੇ।
ਹਾਂਜੀ। ਹੂੰ
ਕਿਉਂ ਨਹੀਂ ਹੁੰਦੇ ਸੀ? ਜਦੋਂ ਕਹਿੰਦੇ ਬੰਦਾ ਪਸ਼ੂਆਂ ਮਗਰ ਚੱਲ ਕੇ ਜਾਂਦਾ, ਉਹਦਾ ਵਰਜਿਸ਼ ਹੁੰਦੀ ਆ, ਸਿਹਤ ਵਧੀਆ ਬਣਦੀ ਆ।
ਹੂੰ
ਉਹਨਾਂ ਦਾ ਇਹੀ ਕਾਰਨ ਆ ਵੀ ਬਜ਼ੁਰਗ ਨਹੀਂ ਸੀ ਹੁੰਦੇ, ਰੋਟੀ ਪਾਣੀ ਉਹਨਾਂ ਨੇ ਕੱਚਾ ਦੁੱਧ ਪੀਣਾ ਅਤੇ ਸਿਹਤ ਵਧੀਆ ਰਹਿੰਦੀ ਸੀ।
ਹੂੰ। ਮੈਂ ਕੱਲ ਦੇਖਿਆ ਜਦੋਂ ਆਪਾਂ ਫਾਰਮ ਤੇ ਗਏ, ਤੁਹਾਡਾ ਬੱਚਾ ਵੀ ਉੱਥੇ ਨਾਲ ਸੀਗਾ, ਤੁਹਾਡਾ ਬੇਟਾ, ਹਨਾ?
ਹਾਂਜੀ।
ਤੁਸੀਂ ਉਹਨੂੰ ਵੀ ਮਤਲਬ ਸਿਖਾਉਂਦੇ ਹੁੰਦੇ ਇਸ ਚੀਜ਼ ਬਾਰੇ ਕਿ ਬੇਟਾ ਐਨ ਹੁੰਦਾ ਏਦਾਂ ਸਾਰਾ?
ਹਾਂਜੀ, ਉਹਦਾ ਕਾਰਨ ਇਹ ਆ ਵੀ ਜਦੋਂ ਆਪਣੇ ਘਰੇ ਜਾਨਵਰ ਹੋਣਗੇ, ਇੱਕ ਤਾਂ ਆਪਣੇ ਬੱਚੇ ਬਾਹਰ ਬਹੁਤ ਘੱਟ ਜਾਣਗੇ, ਆਪਦਾ ਘਰੇ ਧਿਆਨ ਲੱਗੇ ਰਹਿਣਗੇ, ਸ਼ੌਂਕ ਪਊਗਾ ਪਸ਼ੂਆਂ ਦਾ।
ਹਾਂਜੀ। ਹੂੰ। ਤੁਸੀਂ ਉਹਨਾਂ ਨੂੰ ਵੀ ਨੌਲੇਜ ਦਿੰਦੇ ਹੋ ਇਸ ਚੀਜ਼ ਦਾ?
ਹਾਂ, ਵੀ ਹੌਲੀ ਹੌਲੀ ਯਾਨੀ ਕਿ ਇਸ ਫੀਲਡ ਦੇ ਵਿੱਚ ਲਿਆਉਣਾ ਚਾਹੁੰਦਾ ਮੈਂ ਆਪਣੇ ਬੱਚਿਆਂ ਨੂੰ।
ਤੁਸੀਂ ਸਿਖਾਓਗੇ ਸਾਰੀ ਚੀਜ਼ ਹੀ ਕਿੱਦਾਂ ਕਿੱਦਾਂ ਕੀ ਹੋਏਗਾ, ਉਹਨੂੰ ਵੀ ਤੁਸੀਂ ਨੌਲੇਜ ਦਿਓਗੇ ਵੈਟਰਨਰੀ ਬਾਰੇ।
ਹਾਂਜੀ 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 ਹਾਂ ਹਾਂਜੀ, ਬਰੀਡਿੰਗ ਬਾਰੇ ਦੱਸਾਂਗੇ। ਹਾਂਜੀ।
ਠੀਕ ਹੈ ਜੀ, ਚਲੋ ਬਹੁਤ ਬਹੁਤ ਧੰਨਵਾਦ ਗੁਰਪ੍ਰੀਤ ਸਾਹਿਬ ਤੁਹਾਨੂੰ ਮਿਲ ਕੇ।
ਅਤੇ ਅਤੇ ਧੰਨਵਾਦ ਜੀ, ਓਕੇ, ਮਿਹਰਬਾਨੀ।
ਹਾਂਜੀ, ਅੱਜ ਮਤਲਬ ਸਾਡਾ podcast ਗੁਰਪ੍ਰੀਤ ਸਿੰਘ ਨਾਲ ਇੱਥੇ ਪੂਰਾ ਹੋਣ ਜਾ ਰਿਹਾ ਹੈ।
ਅਤੇ
ਮੈਨੂੰ ਉਮੀਦ ਹੈ ਕਿ ਤੁਸੀਂ ਬਹੁਤ ਇਹਨੂੰ ਪਸੰਦ ਕਰੋਗੇ ਤੇ ਜੋ ਵੀ ਸਵਾਲ ਤੁਹਾਡੇ ਹੈਗੇ ਨੇ ਡੇਅਰੀ ਫਾਰਮਿੰਗ ਦੇ ਰਿਲੇਟਡ, ਤੁਸੀਂ ਆਪਦੇ ਕਮੈਂਟ ਵਿੱਚ ਕਰੋ। ਅਸੀਂ ਦੂਜਾ ਪਾਰਟ ਜਲਦੀ ਕਰਾਂਗੇ, ਜਿਹੜੇ ਜਿਹੜੇ ਤੁਸੀਂ ਸਾਨੂੰ ਸਵਾਲ ਪੁੱਛੋਗੇ ਅਸੀਂ ਇਕੱਲੇ ਇਕੱਲੇ ਦਾ ਜਵਾਬ ਦਵਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਧੰਨਵਾਦ। ਇਸ podcast ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Thank you ਜੀ।
ਧੰਨਵਾਦ ਜੀ। ਮਿਹਰ।